ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ।
ਠੀਕ ਹੈ ਜੀ।
ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਪਿੰਡ ਚਿੰਤਕੋਟ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 7 ਤੋਂ 8 ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਕਾਲੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਜੇ?
ਕਿਰਪਾ ਜੀ ਮਹਾਰਾਜ ਦੀ ਬੜੀ, ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ।
ਲਾਤੀ ਮੰਡੀ ਫੇਰ? ਠੀਕ ਹੈ ਜੀ। ਕਿੰਨੀਆਂ ਅੱਜ ਫਿਰ?
ਅੱਜ ਵੀਰ ਜੀ ਮਈਆਂ ਦੇ 10 ਆ, ਪਰ ਪਾਵਾਂਗੇ ਹੁਣ ਆਪਾਂ 6-7 ਦੀ।
ਸੱਤਾਂ ਕਰੀ। ਠੀਕ ਜੇ।
ਹਾਂਜੀ, ਉਹ ਜ਼ਿਆਦਾ ਫਿਰ ਕਮਲ ਜਿਹਾ ਪੈ ਜਾਂਦਾ ਜੀ।
ਤੇ ਵੀਰ ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ।
ਇੱਕ ਤੁਹਾਨੂੰ ਵੀ ਉਡੀਕਦੇ ਰਹੇ, ਮਾਲ ਵਿਕਦਾ ਰਿਹਾ, ਤੁਹਾਨੂੰ ਥੋੜੀ ਮੁਸ਼ਕਲ ਕਰਕੇ ਤੁਸੀਂ ਆਏ ਨਹੀਂ ਫਿਰ।
ਹਾਂਜੀ ਹਾਂਜੀ, ਹੈ ਥੋੜੀ ਤੁਹਾਨੂੰ ਦੱਸੀ ਗੱਲ। ਹਾਂਜੀ ਹਾਂਜੀ,
ਆ ਤੇ ਫਿਰ ਵੀਰਾਂ ਦੇ ਫੋਨ ਆਉਂਦੇ ਰਹੇ, ਇਦਾਂ ਹੀ ਮਾਲ ਲਈ ਲਈ ਗਏ ਜਿਹੜੇ ਵੀਰ ਪੱਕੇ ਜੁੜੇ ਆ।
ਹਾਂ ਠੀਕ ਜੇ, ਠੀਕ ਜੇ।
ਹਾਂਜੀ,
ਤੇ ਵੀਰ ਜੀ ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਨਾਂ ਵੀਰ ਜੀ ਮੇਰਾ ਕਾਲਾ ਜੇ, ਪਿੰਡ ਚਿੰਤਕੋਟ ਜੇ।
ਹਾਂਜੀ, ਠੀਕ ਜੇ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਟਾਰੀ।
ਤਹਿਸੀਲ ਅਟਾਰੀ ਪੈਂਦੀ।
ਹਾਂਜੀ, ਮੋਬਾਈਲ ਨੰਬਰ ਵੀਰ ਜੀ 9150160843।
ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ। ਠੀਕ ਜੀ।
ਹਾਂਜੀ,
ਤੇ ਕਿੰਨੇ ਕੁ ਟਾਈਮ 'ਚ ਵਿਕ ਜਾਂਦਾ ਮਾਲ ਫਿਰ ਆਪਣਾ?
ਇੱਕ ਘੰਟਾ ਵੀਰ ਜੀ, ਆਪਣੀ ਕੰਪਲੇਨ ਹੀ ਨਹੀਂ ਕੋਈ ਹੈਗੀ।
ਇੱਕੋ ਘੰਟੇ 'ਚ? ਮੈਂ ਨਾ ਇੱਕ ਵੀ ਲਾਂਭਾ ਕੀ ਹੁੰਦਾ ਉਹ ਵੀ ਨਹੀਂ ਆਇਆ ਕਿਤੇ।
ਇੱਕ ਆਹ ਵੇ ਵੀਰ, ਆ ਪਰਲੇ ਬੰਨੇ ਮੈਂ ਵੇ ਅਸੀਂ ਆਪ ਲਿਆਂਦੀ ਝੋਟੀ, ਪਿੱਛਾ ਮਾਰਨ ਦੀ ਅਸੀਂ ਵੀਰ ਸਾਈਡ ਤੇ ਕਰਤੀ ਵੀ ਆਪ ਚੋਲਾਂਗੇ, ਪਰ ਆਪਣਾ ਨਾਂ ਨਹੀਂ ਖਰਾਬ ਕਰਨਾ ਵੀਰ।
ਬੜੀ ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ, ਆਹੋ ਚਲੋ ਆਹ ਵੇਖੋ, ਕੋਈ ਝੂਠ ਨਹੀਂ, ਜੋ ਸੱਚ ਹੈ ਉਹੀ ਦੱਸਣਾ। ਆਹ ਝੋਟੀ ਬੱਝੀ ਜਿਹਦੀ ਗੱਲ ਕਰਨ ਦਿਆ ਵੀਰ।
ਆਹ 10 ਤੋਂ 11 ਲੀਟਰ ਦੁੱਧ ਵੀ ਹੈ ਝੋਟੀ ਥੱਲੇ ਆ।
ਤੇ ਬਾਕੀ ਵੀਰ ਦਾ ਹਾਂ ਕੰਮ ਸਾਫ ਸੁਥਰਾ ਹੋਵੇ ਤੇ ਮਾਲ ਵਿਕਦਾ।
ਬਿਲਕੁਲ ਜੀ, ਕਰੋ ਜੀ।
ਹਾਂਜੀ, ਤੇ ਕਰੀਏ ਸ਼ੁਰੂਆਤ ਇਹ ਤੋਂ ਕਰ ਲਈਏ।
ਆਹ ਝੋਟੀ ਵੇਖ ਵੀਰ, ਝੋਟੀ ਥੱਲੇ ਵੀਰ ਜੀ ਹੁਣ ਜਿਹੜਾ ਮੌਕੇ ਦਾ ਦੁੱਧ 13 ਤੋਂ 14 ਕਿਲੋ ਹੋਊਗਾ।
ਕੀ ਡਿਟੇਲ ਜੇ ਦੀ? ਅੱਛਾ ਜੀ, 13 ਤੋਂ 14 ਲੀਟਰ।
ਸਰੀਰੋਂ ਥੋੜੀ ਜਿਹੀ ਪਿੰਡੀ ਆ, ਪਿੰਡੇ ਤੋਂ ਥੋੜੀ ਜਿਹੀ ਲਿੱਸੀ ਆ, ਨਾੜਾਂ ਨੂੜਾਂ ਵੇ ਸਰੀਰ ਤੇ ਵੀ ਵੇਖ ਤੇ ਬਾਕੀ ਚਵਾਈ ਦਾ ਬਹੁਤਾ ਟੌਪ ਦੀ ਨਜ਼ਾਰੇ ਵਾਲੀ ਲੱਗੀ।
ਥਾਣ ਬਹੁਤ ਚੰਗਾ ਲੱਗਾ।
ਤੇ ਇਹ ਆਪਣਾ ਜਿੰਨਾ ਵੀ ਅੱਜ ਮਾਲ ਜੇ ਸਾਰੀਆਂ ਮਗਰੀ ਕੱਟੀਆਂ ਜੇ, ਤੇ ਇੱਕ ਵਹਿੜ ਆ ਉਹਦੇ ਮਗਰ ਵੱਛੀ ਜੇ, ਵੀ ਕੱਟੇ ਨਹੀਂ ਐਰਕੀ ਆਇਆ।
ਠੀਕ ਜੀ। ਤੇ ਕਿੰਨੇ ਦਿਨਾਂ ਦੀ ਸੂਈ ਜੇ?
ਇਹ ਵੀਰ ਜੀ ਆਪਣਾ ਅੰਦਾਜ਼ਾ ਲਾ ਲਓ, ਅਸੀਂ ਤੇ ਹਫ਼ਤੇ ਕੁ ਦੀ ਗਿਣਦੇ ਆ, ਇਹ ਮੈਲੇ ਮੂਲੇ ਚੱਲਣੀ ਆ ਮੈਂ ਹਫ਼ਤੇ ਦੀ ਲਾ ਲਓ, 10 ਦਿਨਾਂ ਦੀ ਲਾ ਲਓ।
ਠੀਕ ਹੈ, ਠੀਕ ਹੈ। ਲਓ ਵੀਰ ਜੀ, 10 ਕੁ ਦਿਨਾਂ ਦੀ ਸੂਈ ਲਾ ਲਓ ਤੁਸੀਂ।
ਕੱਟੀ, ਹਾਂਜੀ ਕੱਟੀ, ਹਾਂਜੀ
ਮਗਰ ਫੀਮੇਲ ਕਾਫ ਜੇ। ਥਾਨ ਭਾਂਡੇ ਚੰਗੀ ਆ। 13 ਤੋਂ 14 ਲੀਟਰ ਮੌਕੇ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਖੋਲੋ ਵੀਰ ਜੀ, ਖੋਲ ਕੇ ਦਿਖਾਈਏ।
ਲਓ ਜੀ
ਲਓ ਜੀ ਵੀਰ ਜੀ, ਤੋਰਾ ਤਾਰਾ ਚੈੱਕ ਕਰਾਉਂਦੇ ਆ। ਆਰਡਰ ਕੁਆਲਿਟੀ ਵੀ ਚੰਗੀ ਆ।
ਵੀਰ, ਸਾਂਭਣ ਵਾਲੀ ਝੋਟੀ, ਝੋਟੀ ਤੇ ਉਧਰੋਂ ਆਈ ਆ, ਝੋਟੀ ਦੇ ਕਰਮਾਂ ਵਾਲੀ ਨਾ ਰਜਾ ਦੂਗੀ ਜਿਹੜਾ ਲੈ ਗਿਆ ਵੀਰ।
ਥਣ ਥੁਣ ਬਹੁਤ ਚੰਗੇ ਲੱਗੇ। ਐਨ ਘੁਮਾ ਲਿਓ।
ਨਾੜਾਂ ਨੂੜਾਂ ਵੇ ਤੇ ਪਤਲਾ ਹੀ ਚਮੜੀ
ਪਤਲੇ ਚੰਮ ਦੀ, ਨਾੜ ਨੂੜ ਚੰਗੀ ਸਾਰੇ ਸਰੀਰ ਤੇ, ਸਿਰ ਮੂੰਹ ਦੀ ਵੀ ਸੋਹਣੀ ਆ। ਬਾਕੀ ਆਰਡਰ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ ਲਾਗੇ ਤੋਂ। ਥਣਾਂ ਦਾ ਸਾਈਜ਼ ਗਿਆ ਬਿਲਕੁਲ ਚੰਗਾ ਵਧੀਆ। ਤੇ ਚਵਾਈ ਚੁਈ ਐ ਪੋਲੀ ਵੀਰ ਜੀ?
ਪੂਰੀ ਵੀਰ ਜੀ, ਇੱਕ ਨੰਬਰ ਦੀ।
ਠੀਕ ਆ।
ਹਾਂਜੀ
ਕੱਦ ਕਾਠ ਤੋਂ ਹੀ ਥੋੜਾ ਦੂਰ ਤੋਂ ਵੇਖ ਲਓ, ਪੂਰਾ ਵੱਡਾ ਕੱਦ ਕਾਠ ਆ।
ਹਾਂਜੀ, ਹੈ ਵੀ ਕਾਲੀ ਸ਼ਾਹ।
ਇਹ ਕਾਲੀ ਸ਼ਾਹ ਝੋਟੀ ਜੇ। ਲੈ ਜਾਓ ਵੀਰ ਜੀ, ਲੈ ਜਾਓ।
ਬਾਕੀ ਵੀਰ ਦੇ ਕਹਿਣ ਮੁਤਾਬਕ ਥੋੜੀ ਲਿੱਸੀ, ਪਰ ਮੈਨੂੰ ਇੰਨੀ ਲੱਗਣ ਨਹੀਂ ਦਈ ਕੋਈ ਖਾਸ, ਨਾਰਮਲ ਜੀ ਹੈਗੀ ਹੈ।
ਨਹੀਂ ਵੀਰ, ਥੋੜੀ ਜਿਹੀ
13 ਲੀਟਰ ਮਿੰਤੀ ਵਾਲਾ ਵੀਰ ਜੀ।
ਵੀਰ ਜੀ ਆਪਣੇ ਜਿਹੜਾ ਜਿੰਨਾ ਮਾਲ ਜਿੰਨੀ ਆਪਾਂ ਵੀਡੀਓ ਪਾਈ ਆ, ਜੇ ਕੋਈ ਆਪਣਾ ਟਾਈਮ ਲੱਗਾ ਸਾਬਤ ਕਰ ਜੇ, ਮੈਂ ਹੀ ਫ੍ਰੀ ਦੇ ਦਾਂ।
ਤੇ ਚਵਾਈ ਆਪਣੀ ਕਿੰਨੇ ਤੋਂ ਕਿੰਨੇ ਜੇ?
6 ਤੋਂ 6।
6 ਤੋਂ 6।
ਹਾਂਜੀ
ਤੇ ਇਹਦੇ ਮੁੱਲ ਦੀ ਗੱਲ ਕਰੀਏ ਤੇ
ਵੀਰ ਜੀ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਵੀਰ ਭਰਾਵਾਂ ਨੂੰ ਚੰਗਾ ਲੱਗਦਾ।
ਪਹਿਲਾਂ ਵਾਂਗੂ ਜਮਾ ਜਾਇਜ਼ ਹੀ ਕੇ
ਜਾਇਜ਼ ਕਰਾ ਲਓ।
ਦੱਸੋ।
20 ਦੀ ਦੇ ਦਈਏ, ਇੱਕ 20 ਦੀ।
1.20 ਦੀ।
ਹਾਂਜੀ, ਮਾਲ ਲੱਭਦਾ ਲੱਭਦਾ ਨਹੀਂ ਮਾ, ਕਰਾ ਲਓ ਵੀਰ ਜੀ, ਕੋਈ ਗੱਲ ਨਹੀਂ, ਛਡਾ ਲਓ।
ਚਲੋ ਦੁੱਧ ਦੇ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਜਾਇਜ਼ ਕਿਹਾ, ਬਾਕੀ ਮਾਨਤਾਨ ਕਰੀਏ। ਦੱਸੋ। 5 ਤੇ ਹੋਰ
ਨਾ ਨਾ, ਤੁਹਾਡਾ ਮਾਣ ਆ, ਕੋਈ ਗੱਲ ਨਹੀਂ ਵੀਰ ਜੀ।
1.15 ਦੀ ਛੱਡੋ ਥੋੜਾ ਬਹੁਤਾ ਹੋਰ।
ਵੀਰ ਜੀ ਇੱਕ 14 ਦੀ ਹਾਂ ਨਾ ਦੇਣੀ ਜੀ।
ਠੀਕ ਜੀ। ਲਓ ਜੀ ਵੀਰ ਜੀ, 1,14,000 ਦੀ 13 ਲੀਟਰ ਮੌਕੇ ਤੇ ਦੁੱਧ ਤੇ 10 ਦਿਨਾਂ ਦੀ ਸੂਈ।
ਹਾਂਜੀ, 14 ਹੀ ਹੋਊ ਵੀਰ, 13 ਆਪਾਂ ਤਾਂ ਕਹਿੰਦੇ ਆ, ਦੂਰੋਂ ਆਉਣਾ ਵੀਰਾਂ ਭਰਾਵਾਂ ਨੇ, ਜਿਹੜਾ ਪੱਕਾ ਹੋਊਗਾ।
ਚਲੋ 13 ਕਹਿ ਦਿੰਦੇ ਆਪਾਂ। ਠੀਕ ਜੀ, ਠੀਕ
ਤੇ ਬਾਕੀ ਵੀਰ ਚਵਾਈ ਚੂਈ ਚੰਗੀ, ਜੇ ਕੋਈ ਟਾਈਮ ਟੂਮ ਲੱਗਾ ਸਾਬਤ ਕਰ ਜੇ, ਮੈਂ ਹੀ ਫ੍ਰੀ ਦੇ ਦਾਂਗੇ ਆਪਣਾ ਜਿੰਨਾ ਵੀ ਮਾਲ ਆ।
ਠੀਕ। ਨਹੀਂ, ਇਹ ਗੱਲੋਂ ਤੇ ਚਲੋ ਕੋਈ ਕੰਪਲੇਂਟ ਨਹੀਂ ਹੈਗੀ ਅਜੇ ਤੱਕ।
ਮੈਂ ਹੀ ਦਾ ਵੇਖ ਮੂੰਹ ਤੇ ਫੇਸ ਤੇ ਮਾਰ ਵੀਰ, ਕਾਲੀ ਸ਼ਾਹ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਸਿੰਗ ਵੀ ਬਹੁਤ ਸੋਹਣਾ ਲੱਗਾ। ਬਾਕੀ ਇੱਕ ਰੰਗ ਕਾਲੀ, 10 ਦਿਨਾਂ ਸੂਈ।
ਹਾਂਜੀ, ਦੂਜੇ ਤੋਂ ਵੀਰ ਦੂਜਾ, ਪਹਿਲੀ ਗੱਲ ਤੇ ਆਪਾਂ ਨੇ ਪਹਿਲੀ ਤੇ ਗੱਲ ਆਪਾਂ ਨੇ ਦੂਜਾ ਸੂਆ ਹੋਊ, ਕਿਉਂਕਿ ਮੁੱਲ ਦਾ ਮਾਲ ਆ, ਹੋ ਸਕਦਾ ਵੀਰ ਤੀਜਾ ਵੀ ਹੋਵੇ।
ਹਾਂਜੀ, ਤੀਜਾ ਵੀ ਹੋਵੇ, ਇਹ ਸੱਚ ਸੱਚ ਹੀ ਆ।
ਹਾਂ, ਪਤਾ ਕੀ ਚੱਕਰ ਆ, ਆਪਾਂ ਪਹਿਲਾਂ ਆਖੀ ਜਾਈਏ, ਹਾਂ ਹਾਂ ਤੀਜੇ ਵੀ ਕਹਿ ਸਕਦਾ।
ਬਾਕੀ ਵੇਖਣ ਨੂੰ ਦੂਜੇ ਵੀ ਲੱਗਦੀ ਆ ਤੇ ਅਗਲਾ ਜੇ ਕੋਈ ਸੋਚੇ ਤੀਜਾ ਵੀ ਕਹਿ ਸਕਦਾ।
ਬਾਕੀ ਇਹ ਆ ਵੀ ਦੁੱਧ ਵਾਲੀ ਮਸ਼ੀਨ ਆ।
ਠੀਕ ਜੀ, ਠੀਕ ਜੀ। ਲਓ ਜੀ ਵੀਰ ਜੀ, ਦੁੱਧ ਵਾਲੀ ਮਸ਼ੀਨ ਆ ਦੂਜੇ ਨੰਬਰ ਤੇ।
ਹਾਂਜੀ, ਇੱਕ ਆਹ ਨੀਲੀ ਨੀਲੀ ਦੀ ਕ੍ਰੋਸ ਆ ਗਈ, ਮਗਰ ਕੱਟੀ ਵੀ ਚੈੱਕ ਕਰੋ।
ਲਓ ਜੀ ਵੀਰ ਜੀ, ਕੱਟੀ ਬਹੁਤ ਖੂਬਸੂਰਤ ਹੈ। ਕਿੰਨੇ ਕੁ ਦਿਨਾਂ ਦੀ ਹੋਊਗੀ ਵੀਰ ਜੀ?
ਇਹ ਵੀਰ ਜੀ ਕੋਈ ਅੱਜ ਮੇਰੇ ਹਿਸਾਬ ਨਾਲ 8 ਤੋਂ 9 ਦਿਨ ਹੀ ਹੋਏ ਜੇ ਇਹਨੂੰ, 10 ਹੀ ਲਾ ਲਓ ਜੀ।
10 ਦਿਨ ਹੀ ਲਾ ਲਓ ਇਹ ਵੀ ਕੇ। ਹਾਂ, 10 ਦਿਨਾਂ ਦਾ ਮਗਰ ਜਵਾਕ, ਸੂਆ ਕਿੰਨਵਾਂ ਜੇ ਇਹਦਾ?
ਹਾਂਜੀ, ਸੂਆ ਵੀਰ ਜੀ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਠੀਕ ਜੀ, ਲਓ
ਇਹ ਪਹਿਲਾਂ ਗੱਬਣ ਦੀ ਆਪਣੇ ਤੋਂ ਵੀਡੀਓ ਚੰਗੀ ਰਾਜੀ ਰੁਜੀ, ਇਹਨੇ ਲੱਪਾ ਜਿਹਾ ਲਾ ਛੱਡਿਆ ਕਰਮਾਂ ਵਾਲੀ ਨੇ।
ਠੀਕ ਜੀ।
ਹੁਣ
ਸੂਆ ਤੀਜਾ ਵੀ ਲਾ ਸਕਦੇ, ਚੌਥਾ ਵੀ ਲਾ ਸਕਦੇ ਆ।
ਇੱਕ ਵੀਰ ਜੀ ਇਹਦੇ ਖੁਰ ਬਣਨ ਵਾਲੇ ਜੇ, ਪਹਿਲਾਂ ਹੀ ਆਪਾਂ ਦੱਸਦੇ, ਥੋੜਾ ਜਿਹਾ ਖੁਰਾਂ ਤੋਂ ਵਿਚਾਰੀ ਨਾ ਆਈ ਉਹੋ ਜਿਹੇ ਥਾਂ ਜ਼ਿਆਦੀ।
ਠੀਕ, ਲਓ ਵੀਰ ਜੀ, ਤੇ ਖੁਰ ਖੁਰ ਬਣਨ ਵਾਲੇ ਆ ਵੀਰ ਦੇ ਕਹਿਣ ਮੁਤਾਬਕ। ਤੇ ਦੁੱਧ ਵੀਰ ਜੀ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ 13 ਤੋਂ 14 ਲੀਟਰ ਹੀ ਹੋਊਗਾ।
ਠੀਕ ਜੀ। ਲਓ ਵੀਰ ਜੀ, ਇਹਦੇ ਥੱਲੇ ਵੀ 13 ਤੋਂ 14 ਲੀਟਰ।
ਚਵਾਈ,
ਕੱਦ ਇਹਦਾ ਵੀ ਵੱਡਾ, ਨਾਰਮਲ ਨਹੀਂ ਹੈ।
ਹਾਂਜੀ ਹਾਂਜੀ, ਚਵਾਈ ਇਹਦੀ ਵੀ ਬੜੀ।
ਬਾਕੀ ਆਰਡਰ ਦੇ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਇਹਦੇ ਵੀ।
ਬਾਕੀ ਪਰਲੇ ਬੰਨੇ ਵੀ ਚੈੱਕ ਕਰਾ ਨਾੜਾ,
ਦੂਜੀ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿਆਂ।
ਅਜੇ ਪੂਰਾ ਵੀਰ ਜੀ ਪੂਰਾ ਫੁੱਲ ਮੈਲਾ ਸੁੱਟਣ ਦਈ ਕਰਮਾਂ ਵਾਲੀ।
ਖਿਲਾਰੋ ਮੜੀ, ਖਿਲਾਰੋ। ਲਓ ਜੀ, ਨਾੜਾਂ ਨੂੜਾਂ ਬਹੁਤ ਹੀ ਚੰਗੀਆਂ, ਥਣ ਬਹੁਤ ਸੋਹਣਾ ਲੱਗਾ। ਚਵਾਈ ਚਵਾਈ ਕਿੱਦਾਂ ਇਹਦੀ ਪੋਲੀ ਫਿਰ?
ਚਿੱਟੀ ਚਿੱਟੀ ਅੱਖ ਪੋਲੀ, ਚਿੱਟੀ ਅੱਖ ਦੀ ਵੀਰ ਜੀ ਮੈਂ ਜੀ।
ਠੀਕ ਹੈ। ਮਣਕੀ ਅੱਖ ਆ ਗਈ ਜੇ, ਸਿੰਗ ਕੁੰਡਾ ਆ ਗਿਆ ਤੇ ਕੱਦ ਪੂਰਾ ਜੇ।
ਹਾਂਜੀ, ਬਾਕੀ ਠੰਡੀ ਏਡੀ ਗਿਆ ਵੀ ਭਾਵੇਂ ਬੱਚਾ ਥੱਲੇ ਬਾਹ ਛੱਡੋ, ਏਡੀ ਕਰਮਾਂ ਵਾਲੀ।
ਠੀਕ, 10 ਦਿਨਾਂ ਦਾ ਸੂਆ ਜੇ, 14 ਲੀਟਰ ਦੁੱਧ ਆ।
ਤੇ ਵੀਰ ਖੁਰ ਬੰਨ ਵਾਲੇ ਜੇ ਆਪਾਂ ਬਾਰ ਬਾਰ ਆਨੇ, ਚਾਹੇ ਆਪਾਂ ਬਣਾ ਕੇ ਵੀ ਦੇ ਦਾਂਗੇ, ਇਹੋ ਜਿਹਾ ਕੋਈ ਚੱਕਰ ਨਹੀਂ ਆ।
ਇਹ ਮੈਂ ਵਿਖਾ ਪਿੱਛੇ।
ਸਿਰਫ ਆਈ ਹੋਈ ਕਰਕੇ ਨਾ ਅਸੀਂ ਆਖਿਆ ਵੀ ਡੰਗਰ ਪੀੜ ਪੂੜ ਮਨਾਉਂਦਾ ਜੇ ਜ਼ਿਆਦਾ, ਫਿਰ ਖਿੱਚ ਛਿੱਲ।
ਠੀਕ ਹੈ। ਹਾਂ, ਲਓ ਜੀ, ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤੇ ਖੋਰ ਵੀਰ ਨੂੰ ਤੁਸੀਂ ਕਹਿ ਸਕਦੇ ਬਣਾ ਕੇ ਦੇ ਦੂਗਾ, ਤੁਸੀਂ ਆਪ ਹੀ ਬਣਵਾ ਸਕਦੇ ਜੇ।
ਹਾਂਜੀ, ਪਹਿਲੀ ਗੱਲ ਕੱਲ ਆਖਿਆ ਬੰਦੇ ਨੇ ਆ ਹੀ ਜਾਣਾ।
ਠੀਕ ਜੀ।
ਹਾਂਜੀ,
ਬਾਕੀ ਵੀਰ ਤੋਂ ਪੁੱਛਦੇ ਆ ਕੀ ਰੇਟ ਕਰਨਾ ਇਹਦਾ। ਵੀਰ ਦੇ ਰੇਟ ਤੇ ਜ਼ਿਆਦਾਤਰ ਜਾਇਜ਼ ਹੀ ਹੁੰਦੇ ਆ ਤੇ ਮਾਲ ਵੀ ਇੱਕ ਘੰਟੇ ਦੇ ਲਗਭਗ ਵਿਕ ਜਾਂਦਾ ਸਾਰਾ ਹੀ।
ਬਿਲਕੁਲ।
ਤੇ ਇੱਕ ਵਾਰੀ ਫਿਰ ਤੁਸੀਂ ਅਡਰ ਦੀ ਕੁਆਲਿਟੀ ਚੈੱਕ ਕਰੋ, ਥਣ ਥਣ ਬਹੁਤ ਸੋਹਣਾ, ਗੈਪ ਵੀ ਚੰਗਾ।
ਹਾਂਜੀ, ਜਿੰਨਾ ਮਰਜ਼ੀ ਕਰਾ ਲਾ ਵੀਰ ਭਰਾਵਾਂ।
ਕੀ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ? ਦੱਸੋ ਇੱਕ ਵਾਰੀ ਫਿਰ, ਮੈਂ ਆਪੇ ਕਰਾ ਲੈਣਾ। ਪਹਿਲੀ ਆਵਾਜ਼ ਦਿਓ,
ਵੇਖ ਲੈ ਵੀਰ, ਇੱਕ ਦਸ ਦੀ ਦੇ ਦਈਏ।
ਦੱਸੀਏ। 1.10 ਦੀ, ਇਹ ਚੋਂ ਵੀ 5 ਛੱਡ ਦਈਏ।
ਹਾਂਜੀ, ਇਹ ਆ ਵੀ ਮੇਰਾ ਵੀਰ ਜਿਹੜਾ ਵੀ ਆਉਂਦਾ ਦੂਰੋਂ ਨੇੜੇ ਆਉਣਾ ਵੀਰ ਤੇਲ ਫੂਕ ਕੇ।
ਹਾਂਜੀ,
ਥੋੜੀ ਜੀ ਇਹ ਉਹ ਤੇ ਚਲੋ ਠੀਕ ਠਾਕ ਹੈ, ਥੋੜੀ ਜੀ ਇਹ ਨਾ ਲਿੱਸੀ ਹੋ ਮਈ ਲਿੱਸ ਹੈਗਾ, ਐਵੇਂ ਆਪਾਂ ਆਖੀ ਜਾਈਏ ਮੁੜ ਕੇ ਭਲਾ ਚੰਗੇ ਨਹੀਂ।
ਲੇਸ ਬਣ ਹੈਗਾ ਜੀ। ਹਾਂਜੀ, ਆਹ ਦੂਰ ਤੋਂ ਥੋੜਾ ਦਿਖਾ ਦਿੰਦੇ ਆਪਾਂ।
ਕੱਦ ਫੁੱਲ ਵੱਡਾ, ਕੱਦ ਵੱਡਾ ਤੇ ਲਿੱਸ।
ਕੱਦ ਵੱਡਾ ਹੈ, ਥੋੜਾ ਲਿਸ ਬਣ ਹੈਗਾ, ਦੁੱਧ ਪੂਰਾ 14 ਲੀਟਰ।
ਦੁੱਧ ਵੀਰ 15 ਕਿਲੋ ਦੁੱਧ ਨਾ ਮਹੀਂ ਦੇਵੇ ਤੇ ਵੀਰ ਫੇਰ ਗੱਲ ਕਰਨਾ।
ਹਾਂਜੀ, ਠੀਕ ਜੀ।
ਹੁਣ ਵੀਰ 13 ਕਿਲੋ ਦੀ ਗਾਰੰਟੀ, ਉਹ ਭਾਵੇਂ ਕੋਈ ਇਦਾਂ ਮੰਗਾ ਲੇ।
13 ਲੀਟਰ ਦੀ Full ਗਾਰੰਟੀ ਤੇ ਰੇਟ ਵੀਰ ਕਰਨ ਦਾ 1.10 ਤੇ 5 ਤੁਹਾਨੂੰ ਛਡਾ ਦਿੰਦੇ ਆ।
ਹਾਂਜੀ,
ਛੱਡ ਦੀ ਯਾਰ।
ਧੱਕਾ ਕਰੀ ਜਾਣਾ ਸਰਦਾਰਾ, ਕੋਈ ਗੱਲ ਨਹੀਂ ਵੀਰ, ਤੇਰਾ ਮਾਣ ਆ।
ਹਾਂ ਠੀਕ ਜੀ।
ਹਾਂਜੀ,
1,05,000 ਦੀ ਛੋਟ ਕਿੰਨੀ?
ਇੱਕ ਚਾਰ ਦੀ ਵੀਰ ਹਾਂ ਨਾ 200 ਰੁਪਇਆ ਛੋਟ ਕਰ ਬਾਕੀ ਕੋਈ ਗੱਲ ਨਹੀਂ, ਮੇਰਾ ਵੀਰ ਕੋਈ ਦੂਰੋਂ ਨੇੜੇ ਆਊ ਹੋਰ ਮਾ।
ਲਓ ਵੀਰ ਜੀ, 1.4 ਦੀ ਹੋਰ ਵੀਰ ਨੇ ਮਾਨਤਾਨ ਕਰਤਾ। ਤੇ ਦੁੱਧ ਵੀਰ ਦਾ ਕਹਿਣਾ ਹਰ ਵੀਡੀਓ 'ਚ ਵੀ ਚੋ ਕੇ ਖੜੋ ਆਪਣਾ।
ਹਾਂ, ਦੁੱਧ ਵੀਰ ਦੋ ਟਾਈਮ।
ਠੀਕ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਫੇਸ ਦਿਖਾ ਦਿਓ ਇੱਕ ਵਾਰੀ ਇਹਨਾਂ ਦਾ।
ਮੀਂਹ ਆ ਵਿਖਾ ਦੇ ਕਰਮਾਂ ਵਾਲੀ ਦਾ, ਤੇ ਕੱਟੀ ਵੀ ਚੰਗੀ ਜੇ ਮਗਰ।
ਲਓ ਜੀ ਵੀਰ, ਸਿੰਗ ਸੁੰਗ ਬਹੁਤ ਸੋਹਣਾ, ਸੇਮ ਹੀ ਕੱਟੀ ਦਾ ਫੇਸ ਆ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੀਰ ਜੀ ਵੇਖ ਲਓ ਮਹੀਂ
ਇਹ ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
ਵੀਰ ਜੀ, ਉਹ 8-10 ਦਿਨਾਂ ਦਾ ਸੂਆ ਜੇ। ਇਹਦੀ ਕੱਟੀ ਲੋਹੀ, ਇਹਦੀ ਕੱਟੀ ਲੋਹੀ ਜੇ।
ਸਾਰੀਆਂ ਦੇ ਪਿੱਛੇ ਫੀਮੇਲ ਕਾਫ ਜੇ।
ਇਹਦੇ ਥੱਲੇ ਵੀਰ ਜੀ ਹੁਣ 11 ਤੋਂ 12 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਜੀ।
ਇਹ ਮੈਲੇ ਮੂਲੇ ਚੱਲ ਗਈ ਆ, ਦੂਜਾ ਹੀ ਸੂਆ ਜੇ।
ਸੂਆ ਕਿੰਨਵਾਂ ਜੇ ਇਹਦਾ? ਦੂਜਾ ਸੂਆ, ਕੱਦ ਮੀਡੀਅਮ ਤੇ ਦੁੱਧ ਕਿੰਨਾ
ਤੇ ਕੱਦ ਇਹਦਾ ਮੀਡੀਅਮ ਜੇ। ਦੁੱਧ ਵੀਰ ਜੀ ਹੋਊ 12, ਪਰ 11 ਕਿਲੋ ਦੁੱਧ ਪੱਕਾ ਹੋਊ।
ਹੋਊ? 12 11 ਕਿਲੋ ਦੀ ਗਾਰੰਟੀ।
ਹਾਂਜੀ, 11 ਕਿਲੋ ਪੱਕਾ ਹੋਊਗਾ ਦੁੱਧ।
ਠੀਕ ਜੇ, ਠੀਕ।
ਤੇ ਚਵਾਈ ਚੂਈ ਵੀਰ ਏਡੀ ਚੰਗੀ ਲੱਗੀ।
ਖੋਲੋ ਵੀਰ ਜੀ, ਖੋਲ ਕੇ ਦਿਖਾਉਂਦੇ ਨੂੰ ਵੀ। ਚਵਾਈ ਇੱਕ ਨੰਬਰ।
ਹਾਂਜੀ
ਲਓ ਜੀ ਵੀਰ ਜੀ, ਵੀਰ ਦਾ ਕਹਿਣਾ ਚਵਾਈ ਇੱਕ ਨੰਬਰ, ਦੁੱਧ 11 ਲੀਟਰ ਦੀ ਗਾਰੰਟੀ, 10 ਦਿਨਾਂ ਦੀ ਸੂਈ ਦੇ ਪਿੱਛੇ ਫੀਮੇਲ ਕਾਫ।
ਹਾਂਜੀ, ਤੇ ਕੱਦ ਮੀਡੀਅਮ ਮੇਰਾ ਭਰਾ, ਮੈਂ ਬਾਰ-ਬਾਰ ਇਹੋ ਗੱਲ ਹੀ ਕਹਿੰਦਾ ਜੀ।
ਲਓ ਜੀ, ਤੇ ਕੱਦ ਮੀਡੀਅਮ ਜਿਹਾ।
ਇਹਦਾ ਕੱਦ ਮੀਡੀਅਮ, ਕੱਦ ਇਹ ਕੱਦੋਂ ਥੋੜੀ ਜਿਹੀ ਕਰਮਾਂ ਵਾਲੀ ਮਾਰ ਖਾਂਦੀ ਤੇ 1.5 ਲੱਖ।
ਹਾਂ, ਬਾਕੀ ਸਫਾਈਆਂ ਚੰਗੀਆਂ।
ਆਹ ਅਜੇ ਤੁਰੂਗੀ ਦੁੱਧੋਂ ਕਰਮਾਂ ਵਾਲੀ।
11 ਲੀਟਰ ਮੌਕੇ ਤੇ ਤਿਆਰ ਆ, ਹੋਊਗਾ 12 11 ਦੀ ਗਾਰੰਟੀ।
ਹਾਂਜੀ,
ਇਹੋ ਗੱਲ ਵੀਰ ਜੀ?
ਗਰੰਟੀ ਵੀ ਵੀਰ ਜੀ ਭਾਵੇਂ ਕੋਈ ਦੋਵਾਂ ਤਿੰਨਾਂ ਦਿਨਾਂ ਦੀ ਲੈ ਜੇ, ਇਹ ਨਹੀਂ ਵੀ ਤੁਹਾਡੇ ਘਰ ਜਾ ਕੇ ਘਰ ਜਾਊ।
ਠੀਕ ਜੀ। ਆਰਡਰ ਊਡਰ ਬਹੁਤ ਸੋਹਣਾ ਕਰਮ ਵਾਲੀ ਦਾ ਫਿਕਸ ਜਿਹਾ।
ਹਾਂਜੀ, ਇਹ ਨਿੱਕੀ ਗੁੱਟੀ ਦੀ, ਇਹ ਤੇ
ਮੋੜੋ ਵੀਰ ਜੀ, ਮੋੜੋ। ਸਿੰਘ ਸੁੰਗ ਬਹੁਤ ਸੋਹਣਾ ਤੇ ਕਾਲੀ ਸ਼ਾਹ ਜੈਡ ਬਲੈਕ ਆ ਗਈ ਜੇ।
ਬਾਲਟਾ ਪੱਠੇ ਖਾ ਕੇ ਰੱਜਣ ਵਾਲੀ, ਸ਼ਾਹੀ ਸ਼ੂਈ ਚੰਗੀ।
ਸ਼ਾਹੀ ਵੀ ਚੰਗੀ ਝੋਟੀ ਜੇ। ਦੂਜਾ ਸੂਆ, ਪਿਓਰ ਦੂਜਾ ਸੂਆ।
ਹਾਂਜੀ, ਪਿਓਰ ਦੂਜਾ ਹੋਊ ਵੀਰ, ਹੋਰ ਕੋਈ ਵਪਾਰੀ ਹੁੰਦਾ ਨੇ ਪਹਿਲਾਂ ਕਹਿਣਾ ਕਿਉਂ ਵੀਰ?
ਲਓ ਜੀ ਵੀਰ ਜੀ, ਪਿਓਰ ਦੂਜਾ ਸੂਆ। ਹਾਂਜੀ, ਚਲੋ ਪਤਾ ਗੱਲ ਕੀ ਹੈ, ਜਿਹੜੇ ਖਰੀਦਣ ਵਾਲੇ ਆ ਨਾ, ਉਹਨਾਂ ਦੀ ਅੱਖ ਜ਼ਿਆਦਾ ਕੰਮ ਕਰਦੀ ਹੈ।
ਉਹਨੇ ਪਹਿਲਾਂ ਕਹਿਣਾ, ਉਹਨਾਂ ਨੂੰ ਜ਼ਿਆਦਾ ਕਰਦੀ ਵੀਰ।
ਹਾਂ, ਕਹਿ ਦਿੰਦੇ, ਕਹਿਣ ਵਾਲੇ ਕਹਿ ਦਿੰਦੇ ਵਪਾਰੀ।
ਬਾਕੀ ਮੇਰਾ ਵੀਰ ਜੇ ਇੱਕ ਦੂਰੋਂ ਨੇੜੋਂ ਆਉਂਦਾ ਤਾਂ ਰਹਿਣ ਸਹਿਣ ਦਾ ਸਾਰੀ ਜ਼ਿੰਮੇਵਾਰੀ ਆਪਣੀ ਹੋਊਗੀ, ਆਣ ਕੇ ਆਪਣੀ ਤਸੱਲੀ ਕਰੇ।
ਠੀਕ ਜੀ ਵੀਰ ਜੀ। ਕੋਈ ਵੀ ਦੂਰੋਂ ਲਾਗੋਂ ਆਉਂਦਾ, ਜੇ ਕੋਈ ਦੋ ਟਾਈਮ ਰਹਿ ਕੇ ਆਪਣੀ ਤਸੱਲੀ ਕਰਨਾ ਚਾਹੁੰਦਾ, ਰਹਿ ਸਕਦਾ।
ਕੋਈ ਵੀ ਮੇਰਾ ਵੀਰ ਸਾਈ ਪਾਉਂਦਾ ਵੀ ਆ ਤੇ ਸਾਈ ਪਾਉਂਦਾ ਵੀ ਆ, ਬਾਈ ਚਾਂਸ ਨਹੀਂ ਵੀ ਫਿੱਟ ਪੈਂਦੀ ਤੇ ਵੀਰ ਜੀ ਆਪਣੀ ਸਾਈ ਬਿਲਕੁਲ ਬਰਾਬਰ ਪੈਸਿਆਂ ਨਾਲ ਆਪਾਂ ਵਾਪਸ ਕਰਾਂਗੇ, ਕਿਉਂਕਿ ਆਪਾਂ ਉਸ ਚੀਜ਼ ਦੀ ਕਦਰ ਸਮਝਦੇ ਆ ਵੀਰ, ਜਿਹੜਾ ਐਡੀ ਦੂਰੋਂ ਤੇਲ ਫੂਕਿਆ ਉਹ ਲੈਣ ਕਰਕੇ ਆਇਆ।
ਹਾਂਜੀ। ਅੱਛਾ ਜੀ। ਠੀਕ ਜੀ। ਉਹਦਾ ਹਾਂ, ਬਸ ਬਸ,
ਜੇ ਕੋਈ ਕਮੀ ਪੇਸ਼ੀ ਨਿਕਲਦੀ ਆ ਵੀਰ ਜੀ ਤੇ ਸਾਈ ਆਪਾਂ ਉਸੇ ਵੇਲੇ ਵਾਪਸ ਪਾਵਾਂਗੇ।
ਉਹ ਸੱਚਾ, ਉਹਦੀ ਸਾਈ ਬਣਦੀ ਹੈ।
ਬਿਲਕੁਲ ਜੀ, ਹਾਂਜੀ।
ਬਿਲਕੁਲ ਸਹੀ ਗੱਲ ਜੀ, ਬਹੁਤ ਸੋਹਣੀ ਗੱਲ ਲੱਗੀ ਤੁਹਾਡੀ। ਤੇ ਇਹਦਾ ਵੀਰ ਜੀ ਮੁੱਲ ਫਿਰ ਕੀ ਕਰਨਾ ਜੇ?
ਕਿਉਂਕਿ ਵੀਰ ਜੀ ਕਿਸੇ ਵੇਲੇ ਕਈ ਸਾਈ ਪਵਾ ਕੇ ਨਾ ਤੇ ਮੁੜ ਕੇ ਅਗਲੇ ਨੂੰ ਆਂਦੇ ਯਾਰ ਇਦਾਂ ਉਦਾਂ, ਜੇ ਇਹ ਚੀਜ਼ ਤੇ ਆਵੇ ਤੇ ਆਪਾਂ।
ਆਹੋ ਚਲੋ ਕੋਈ ਕਰਦੇ ਆ, ਉਹਨਾਂ ਨੂੰ ਵੀ ਡੱਕੀ ਦਾ ਆਪਾਂ, ਜੇ ਕਿਸੇ ਦਾ ਇੱਕ ਅੱਧੇ ਦਾ ਆਉਂਦਾ ਵੀ ਆ।
ਹਾਂਜੀ ਹਾਂਜੀ ਵੀਰ, ਝੋਟੀ ਤੇ ਕੱਦੋਂ ਥੋੜ੍ਹਾ ਜਿਹਾ ਮਾਰ ਖਾਂਦੀ ਝੋਟੀ, ਝੋਟੀ ਤੇ ਜ਼ਿਆਦਾ ਪੈਸਿਆਂ ਦੀ ਆ, ਪਰ ਕੱਦ ਮੀਡੀਅਮ ਹਿਸਾਬ ਨਾਲ ਦਈਏ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਆਪਾਂ? ਧਿਆਨ ਨਾਲ, ਧਿਆਨ ਨਾਲ ਲਾ ਦਿਓ ਮਾੜਾ ਜਿਹਾ। ਅੱਛਾ ਜੀ, ਚਲੋ ਕੋਈ ਨਹੀਂ, ਆਪਾਂ ਉਸ ਹਿਸਾਬ ਨਾਲ ਦੇ ਦੇਣੀ ਹੋਣਗੇ।
ਹਾਂਜੀ,
ਤੇ ਦੱਸ ਦਿਓ ਮਾੜਾ ਜਿਹਾ।
95 ਦੀ ਦੇ ਦਈਏ।
95 ਦੀ। ਮੇਰਾ ਕਿਤੇ ਜਿਹੜਾ 5 ਮੈਂ ਦੱਸਦਾ ਉੱਤੇ ਨਹੀਂ ਰੱਖ ਲੈਂਦੇ, ਘਟਾ ਦੇਣਾ ਵੀਰ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰਾ ਲਾ
ਚਲੋ ਦੱਸੋ ਕਿੰਨੀ ਛੋਟ ਕਰਨੀ ਯਾਰ, ਕਿ ਮੈਂ ਨਹੀਂ ਕਰਨੀ, ਆਪ ਹੀ ਕਰਨੀ ਤੁਸੀਂ। 95,000 ਮੁੱਲ ਕੀਤਾ ਵੀਰ ਨੇ, ਵੇਖੋ ਕੀ ਛੋਟ ਕਰਦਾ ਹੁਣ।
ਵੀਰ, 88,000 ਦੀ ਮੈਂ ਦੇ ਦਾਂਗੇ।
ਲਓ ਜੀ ਵੀਰ ਜੀ, 88,000 ਦੀ 7,000 ਵੀਰ ਨੇ ਲਾਤਾ ਜੇ।
ਹਾਂਜੀ,
10 ਦਿਨਾਂ ਦੀ ਸੂਈ, 11 ਲੀਟਰ ਮੌਕੇ ਤੇ ਦੁੱਧ ਤਿਆਰ, ਦੁੱਧੋਂ ਅਜੇ ਤਰੂਗੀ ਜੀ।
ਦੁੱਧੋਂ ਤੁਰੂਗੀ ਕਰਮਾਂ ਵਾਲੀ।
ਆਜੋ ਚੌਥੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਹੋਰ ਵੀਰ ਜੀ ਫੋਨ ਲਾਵੇ ਕੋਈ ਮਾਨਤਾਨ ਕਰਾਂਗੇ।
ਫੋਨ ਤੇ ਕਰ ਦਿਓ। ਚਲੋ
ਬਾਕੀ ਇਹ ਆ ਵੀ ਜਿਹੜੀ ਮੇਨ ਗੱਲ ਆ ਵੀ ਕੱਦ ਹਿਸਾਬ ਦਾ ਜੀ ਉਹਦਾ, ਤੇ ਬਾਕੀ ਹੈ ਗੁਣਾਂ ਦੀ ਕੁਤਰੀ ਜੀ।
ਠੀਕ ਜੀ, ਠੀਕ ਜੀ।
ਆਹ ਝੋਟੀ ਵੇਖ ਵੀਰ, 15 ਦਿਨਾਂ ਦਾ ਸੂਆ ਹੀ।
15 ਦਿਨਾਂ ਦਾ ਸੂਆ।
ਹਾਂਜੀ, ਦੁੱਧ ਵੀਰ ਜੀ ਹੋਊ 11, ਪਰ 10 ਕਿਲੋ ਪੱਕਾ ਹੋਊ ਦੁੱਧ ਝੋਟੀ ਥੱਲੇ।
ਦੁੱਧ ਵੀਰ ਜੀ? ਠੀਕ ਹੈ।
ਠੀਕ ਹੈ,
ਆਰਡਰ ਦੇ ਬਟਨ ਬੁਟਨ ਇਹਦੇ ਵੀ ਆ ਗਏ, ਕੋਈ ਬਟਨ ਕਹਿ ਦਿੰਦਾ ਹੈ, ਕੋਈ ਬਿੰਦੀਆਂ ਵਾਲਾ ਕਹਿ ਦਿੰਦਾ ਹੈ, ਕੋਈ ਅੱਖਾਂ ਵਾਲਾ ਕਹਿ ਦਿੰਦਾ, ਆਪੋ ਆਪਣੇ ਏਰੀਏ ਦੀ ਬੋਲੀ ਹੈ।
ਬਿੰਦੀਆਂ ਕਹਿ ਦਿੰਦਾ। ਹਾਂਜੀ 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 ਤੇ ਹਾਂਜੀ ਹਾਂਜੀ, ਇਹਦੇ ਮਗਰ ਵੀ ਇਹ ਉੱਚਾ ਕੁੰਡਾ ਵੀਰ, ਮੀਡੀਅਮ ਕੱਦ ਕਾਠ।
ਤੇ ਸਿੰਘ ਉੱਚਾ ਕੁੰਡਾ ਥੋੜਾ ਜਿਹਾ। ਹਾਂਜੀ। ਤੇ ਬੱਚਾ ਇਹਦਾ ਹਫ਼ਤੇ ਕੁ ਦਾ ਹੋਣਾ ਮੇਰੇ ਹਿਸਾਬ ਨਾਲ, ਵੱਧ ਆ।
ਨਹੀਂ ਵੀਰ, ਹਫਤੇ ਦਾ ਨਹੀਂ, 15 ਦਿਨਾਂ ਦਾ ਬੱਚਾ।
ਅੱਛਾ, 15 ਦਿਨਾਂ ਦਾ, ਵੇਖਣ ਨੂੰ ਨਿੱਕਾ ਜਿਹਾ ਲੱਗਦਾ।
ਹਾਂ, ਵੇਖਣ ਨੂੰ ਜਾਪਦਾ ਕਿਉਂਕਿ ਹੈ ਇਹਨੂੰ ਨਾ ਬੁਖਾਰ।
ਫੀਮੇਲ ਕਾਫ ਹੈ। ਲਓ ਵੀਰ ਜੀ, 15 ਦਿਨਾਂ ਦਾ। ਬਾਕੀ ਪਤਾ ਆ, ਇੱਥੋਂ ਮੈਂ ਗੱਲ ਤੁਹਾਡੀ ਟੋਕਦਾ ਇੱਕ, ਹੋ ਸਕਦਾ ਕੋਈ ਹੋਰ ਘਰ ਵਾਲਾ ਜਾਂ ਕੋਈ ਕਹਿੰਦਾ ਵੀ ਇਹ ਛੋਟਾ ਬੱਚਾ ਤੇ 5 ਦਿਨਾਂ ਦਾ ਚਾਹੁੰਦਾ।
ਹਾਂਜੀ, ਨਾ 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 ਵੀਰ, ਇੱਥੇ ਜਿੰਨੇ ਏਡੀ ਦੂਰ ਆਉਣਾ ਤੇ ਯਾਰ ਇਹ ਕਿਤੇ ਕਰਮਾਂ ਵਾਲੀ 10 ਦਿਨਾਂ ਦੇ ਬੱਚੇ ਨਾਲ ਕਿਤੇ ਮਹਿੰਗੀ ਥੋੜੀ ਹੋਈ ਨਹੀਂ।
ਬਾਕੀ ਆਹ ਗੱਲ ਤੁਹਾਡੀ ਸਿਫਤ ਆ, ਇਹ ਗੱਲ ਦੀ ਸੱਚ ਸੱਚ ਆ। ਹਾਂ, ਬਸ ਬਸ ਬਸ, ਨਹੀਂ ਇਹ ਗੱਲ ਦੀ ਸਿਫਤ ਆ ਤੁਹਾਡੀ, ਪਿੱਠ ਪਿੱਛੇ ਵੀ ਮੂੰਹ ਤੇ ਵੀ।
ਹਾਂ ਬਿਲਕੁਲ ਵੀਰ।
ਤੇ ਸੂਆ ਵੀਰ ਜੀ ਇਹਦਾ ਕਿੰਨਾ ਦੱਸਿਆ ਜੇ?
ਦੂਜਾ ਵੀਰ ਜੀ ਪਿਓਰ ਦੁੱਧ ਵੀਰ ਜੀ ਹੋਊ 11, 10 ਦੀ ਗਰੰਟੀ ਹੋਊ।
ਦੁੱਧ ਕਿੰਨਾ ਤਿਆਰ ਮੌਕੇ ਤੇ? ਲਓ ਵੀਰ ਜੀ, 11 ਲੀਟਰ ਦੁੱਧ ਤੇ 10 ਦੀ Full ਗਾਰੰਟੀ। ਥਣ ਥੁਣ ਬਹੁਤ ਹੀ ਸੋਹਣਾ ਲੱਗਾ। ਤੇ ਚਵਾਈ ਚੁਈ ਵੀਰ ਜੀ ਕਿੱਦਾਂ ਇਹਦੇ?
ਚਵਾਈ ਵੀਰ ਜੀ ਇਹਦੀ ਨਾ ਮਤਲਬ ਜੇ ਆਪਾਂ ਬਹੁਤੀ ਪੋਲੀ ਕਹਿ ਦਈਏ ਉਹ ਨਹੀਂ ਹੈਗੀ, ਕਿਉਂਕਿ ਦੂਰੋਂ ਨੇੜੇ ਹੋਣਾ ਥੋੜੀ ਜਿਹੀ ਵੀਰ ਮਗਰਲੇ ਥਣਾਂ ਦੀ ਨਾ, ਜਿੱਦਾਂ ਕਈ ਬੀਬੀਆਂ ਚੋ ਲੈਂਦੀਆਂ, ਉਹ ਨਾ ਫੋਨ ਕਰਨ ਤੇ
ਅੱਛਾ ਜੀ, ਹਾਂਜੀ। ਚਵਾਈ ਜਾਂ ਇਦਾਂ ਤੇ ਜਾਂ ਪਸਮਾ ਜ਼ਿਆਦਾ ਪਾਉਂਦੀ ਆ?
ਨਾ ਨਾ ਪਸਮਾਨ ਹੀ ਜ਼ਿਆਦਾ ਪਾਉਂਦੀ ਥੋੜੀ ਜਿਹੀ ਨਾ ਮਗਰਲੇ ਥਣਾਂ ਚੋਂ ਥੋੜੀ ਜਿਹੀ ਨਾ, ਥੋੜੀ ਜਿਹੀ ਘਰੂੜ ਜਿਹਨੂੰ ਨਾ ਮਾਤਰ ਜੀ, ਸਾਨੂੰ ਤਾਂ ਲੱਗਦੀ ਨਹੀਂ, ਅਸੀਂ ਤੇ ਇਹਨਾਂ
ਅੱਛਾ, ਠੀਕ ਹੈ। ਦਰਮਿਆਨੀ ਜੀ ਜਿਹੜੀ ਘਰੂੜ ਆ ਮੱਝ ਵੀ ਜਨਾਨੀ ਕੋਲ ਨਹੀਂ ਚੋਈ ਜਾ ਸਕਦੀ।
ਬੀਬੀ ਤੋਂ ਨਹੀਂ ਪਤਾ।
ਠੀਕ ਜੀ, ਠੀਕ ਹੈ।
ਬਾਕੀ ਹੈ ਦੁੱਧ ਵਾਲੀ ਮਹੀਂ।
10 ਲੀਟਰ ਮੌਕੇ ਤੇ ਦੁੱਧ ਤਿਆਰ ਆ ਤੇ ਕੱਦ ਚੰਗਾ ਝੋਟੀ ਦਾ।
ਹਾਂਜੀ, ਕੱਦ ਚੰਗਾ, ਗਾਹ ਰੁਪਈਆਂ ਦੀ ਵੀਰ।
ਠੀਕ, ਰੁਪਈਆਂ ਦੀ।
ਲਓ ਜੀ ਵੀਰ ਜੀ, ਗਾੜ ਵੀ ਚੰਗੀ ਹੋਣੀ, ਕਿੰਨੀ ਗਾੜ ਇਹਦੀ?
ਗਾੜ ਵੀਰ ਕਿਲੋ ਹੀ ਐਵੇਂ ਤੈਨੂੰ ਆਖੀ
ਠੀਕ ਜੀ, ਆਰਡਰ ਬਹੁਤ ਸੋਹਣਾ ਬਣਿਆ ਨਾ, ਗਾੜੀ ਨੂੰ ਵੀ ਆਉਂਦਾ, ਪਛਾੜੀ ਨੂੰ ਵੀ ਆਉਂਦਾ।
ਹਾਂਜੀ। ਬਾਕੀ ਵੀਰ ਹੁਣ ਤੁਹਾਡੇ ਹੁੰਦਿਆਂ ਹੁਣ ਜਾਣਾ ਤੇ ਸਾਫ਼ ਹੋ ਜਾਣੀ ਆ ਸਵੇਰੇ ਫੇਰ ਇਹ ਏਦਾਂ ਹੀ ਬਣੀ ਹੋਊ ਸਵੇਰੇ ਝੋਟੀ।
ਲਓ ਵੀਰ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਥਣ ਚੌਵੇਂ ਬਹੁਤ ਚੰਗੇ, ਵਿਰਲ ਵੀ ਚੰਗੀ ਥਣਾਂ 'ਚ, ਦੂਜਾ ਸੂਆ ਤੇ ਕੱਦ ਚੰਗਾ ਜੇ।
ਹਾਂਜੀ, ਥੋੜਾ ਜਿਹਾ ਇਹਨਾਂ ਨੂੰ ਬੁਖਾਰ ਬਖੂਰ ਹੋਣ ਕਰਕੇ ਨਾ ਥੋੜੀ ਜਿਹੀ ਵਿਚਾਰੀ ਵੱਖੀ ਵੱਖੀ ਜੇ ਘੱਟ ਚੁੱਕਣ ਦੀ।
ਹੁਣ ਬਿਲਕੁਲ ਨਾਰਮਲ ਹੈ।
ਬਿਲਕੁਲ ਨਾਰਮਲ, ਥਰਮਾਮੀਟਰ ਲਾ ਕੇ ਆਪਾਂ ਚੈੱਕ ਕਰਦੇ ਦੋਵੇਂ ਵੇਲੇ ਮਾਂ।
ਠੀਕ ਜੀ, ਤੇ ਮੁੱਲ ਵੀਰ ਜੀ ਇਹਦਾ?
ਹਾਂਜੀ, ਵੇਖ ਲਓ ਵੀਰ ਜੀ, ਮੁੱਲ ਤੇ ਭਾਵੇਂ ਲੱਖ ਕਰਾ ਲਓ, ਬਾਹਰ ਕਿਹੜਾ ਕੋਈ ਲੱਭਣ ਦਿਆ। ਤਿੰਨ ਵਾਰੀ ਤੇ ਪਰਲਾ ਗਿੱਲਾ ਮੂੰਹ ਤੇ ਪਾਈਦਾ, ਲੱਭਦਾ ਨਹੀਂ ਡੰਗਰ ਕਰੀਏ।
ਉਹ ਤੇ ਹੈ ਹੀ ਆ ਫਿਰ, ਨਹੀਂ ਖੇਚਲ ਕਰਨੀ ਪੈਂਦੀ ਹੈ। ਚਲੋ ਹਾਂਜੀ,
ਵੀਰ ਪਤਾ ਗੱਲ ਕੀ ਆ, ਆਪਣਾ ਵੀ ਜੀ ਕਰਦਾ ਵੀਰ, ਆਪਣੀ ਵਪਾਰੀਆਂ ਦੀ ਕਮਾਈ 2-4 ਹਜ਼ਾਰ ਦੀ ਐਵੇਂ ਤੈਨੂੰ ਆਖੀ ਜਾਈਏ, ਜ਼ਿਆਦੀਆਂ ਹੁਣ ਨਹੀਂ ਹੈਗੀਆਂ।
ਬਸ ਸਹੀ ਗੱਲ ਹੈ ਬਿਲਕੁਲ। ਹਾਂ, ਇਹ ਤੇ ਇੱਕ ਆਪਣੀ ਡਿਊਟੀ ਲੱਗੀ ਲੋਕਾਂ ਨੂੰ ਮਾਲ ਇਕੱਠਾ ਕਰਕੇ ਦਾ।
ਇੱਕ ਮੇਰੇ ਵੀਰ ਭਰਾ ਜਿਹੜੇ ਵੀਡੀਓ ਵੀਰ, ਇੱਕ ਵੀਰ ਸਿੱਧੀ ਗੱਲ ਜਿੱਦਾਂ ਨਹੀਂ ਬੰਦੇ ਨੂੰ ਆਖੀਦਾ ਵੀ ਚੱਲ ਸਾਨੂੰ ਉਹ ਵੱਢ ਕੇ ਤੇ ਉਹ ਚੋਂ ਪੂਰੇ ਕਰ ਲਈਏ, ਬਸ ਇਹੋ ਕੁਝ ਹੀ।
ਹਾਂ ਸਹੀ ਗੱਲ ਹੈ।
ਤੇ ਬਾਕੀ ਮੇਰਾ ਵੀਰ ਨਾ ਵੀਡੀਓ ਤੇ ਵੇਖ ਕੇ ਘਰਾਂ ਵਾਲੇ ਵੀ ਨਹੀਂ ਵੀਰ ਹੱਥ ਲਾਉਣ ਦਿੰਦੇ, ਵਪਾਰੀ ਤੋਂ ਵਪਾਰੀ ਮਾਲ ਚੱਲਣ ਦਿਆ।
ਹਾਂ, ਜਿਹੜੀ ਆਹ ਵੀਡੀਓ ਵਾਲਾ ਕੰਮ ਚੱਲ ਗਿਆ ਨਾ, ਇਹਨੂੰ ਵੇਖ ਕੇ ਹਰ ਬੰਦੇ ਨੂੰ ਸਮਝ ਆ ਸਾਡੀ ਚੀਜ਼ ਕਿੰਨੇ ਦੀ ਆ।
ਹਾਂਜੀ, ਹਰ ਬੰਦਾ ਵੀਰ 1.5 ਲੱਖ ਤੋਂ ਘੱਟ ਕੋਈ ਵੀ ਨਹੀਂ ਗੱਲ ਕਰਦਾ, ਨਹੀਂ ਕਰਦਾ।
ਹਾਂ ਸਹੀ ਗੱਲ।
ਤੇ ਅਗਲੇ ਨੂੰ 70 ਕਹਿ ਕੇ ਉੱਥੇ ਡਾਂਗਾ ਖਾਣੀਆਂ।
ਬਾਕੀ ਆਪਾਂ ਵੀ ਲਿਆਉਣਾ ਮਾਲ ਮੁੱਲ ਪਾ ਕੇ ਆਉਂਦਾ ਮਾਲ, ਸਹੀ ਗੱਲ ਹੈ।
ਹਾਂਜੀ ਹਾਂਜੀ, ਮੁੱਲ ਪਾਉਣਾ ਪੈਂਦਾ ਵੀਰ, ਖਰਚੇ ਪੈ ਜਾਂਦੇ ਉੱਥੇ ਹੀ, ਦਲਾਲੀਆਂ ਸਾਰਾ ਕੁਝ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ
ਵੀਰ ਲੱਖ ਦੀ ਦੇ ਦਈਏ, ਕਰਾ ਲਓ
ਕਰੀਏ ਮਾਨਤਾਨ? ਛੱਡੋ 5000 ਚੋਂ ਵੀ।
ਵੀਰ, 90 ਦੀ ਹਾਂ ਨਾ ਦਵਾਂਗੇ, 200 ਰੁਪਇਆ ਛੋੜ ਕਰਾਂਗੇ
ਲਓ ਜੀ, 10 ਹੀ ਛੱਡਤਾ ਜੀ। 90,000 ਦੀ ਦੂਜਾ ਸੂਆ, 10 ਲੀਟਰ ਮੌਕੇ ਤੇ ਦੁੱਧ ਤਿਆਰ, ਗਰੰਟੀ ਵਾਲਾ, ਤੇ ਨਾੜਾਂ ਨੂੜਾ ਸਾਰੇ ਚੰਮ ਦੇ ਚੰਗੀਆਂ।
ਵੀਰ। ਨਾੜਾਂ ਵੇ ਸਰੀਰ ਤੇ ਵੇ, ਇੱਧਰ ਵੇ ਮੇਰਾ ਵੀਰ, ਜਿੰਨਾ ਮਾਲ ਹੋਊਗਾ ਨਾ ਆਵੇ, ਜਿੰਨਾ ਮੇਰਾ ਮਾਲ ਹੋਵੇ ਇੱਧਰ ਵੇ, ਭਾਵੇਂ ਦੰਦੀ ਵੱਢ ਲਾ, ਦੰਦ ਆਰ ਪਾਰ ਚੱਲ ਜੂ।
ਲਓ ਪੁੱਤ, ਲਓ ਜੀ,
ਇਹ ਚੀਜ਼ ਦਾ ਤਜਰਬਾ।
ਬਿਲਕੁਲ ਪਤਲੀ ਚਮੜੀ, ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਪਤਲੀ ਚਮੜੀ।
ਇੱਧਰ ਵੇ, ਇੱਧਰ ਵੇ, ਲੈ ਆਪਣਾ ਮਾਲ ਇਹ ਗੱਲੋਂ ਆ।
ਠੀਕ ਜੀ ਵੀਰ, ਇਹ ਚੀਜ਼ਾਂ ਪਤਾ ਕੌਣ ਦੱਸਦਾ?
ਹਾਂ, ਤੇਰੇ ਸਾਹਮਣੇ ਇੱਧਰ ਕੈਮਰਾ ਮਾਰ ਲਾ ਆਈ
ਜਿਹਨੂੰ ਸਮਝ ਆ। ਤੁਹਾਨੂੰ ਸਮਝ ਆ, ਤੁਸੀਂ ਮਾਲ ਖੁੱਲਾ ਰੱਖਿਆ ਕਰੇ। ਹੁਣ ਮੇਰੇ ਵਰਗਾ ਬੰਦਾ ਮੱਝ ਲੈਣ ਜਾਵੇ, ਮੈਨੂੰ ਪਤਾ ਨਹੀਂ ਕਿਹੜੀ ਕੁਆਲਿਟੀ ਵੇਖਣੀ ਹੈ।
ਵੀਰ, ਚਾਮਣੇ ਦੁੱਧ ਥੋੜੀ ਦੇਣਾ, ਇੱਥੇ ਧਰਤੀ ਦੇ ਵਜਨ ਨਹੀਂ ਪਾਉਣਾ।
ਹਾਂ ਬਸ ਬਸ, ਕਈ ਲੋਕ ਕਹਿੰਦੇ ਵੀ ਜਿਹੜੀ ਰਾਜੀ ਮੱਝ ਸਾਨੂੰ ਜ਼ਿਆਦਾ ਚੰਗੀ ਲੱਗਦੀ।
ਇੱਧਰ ਵੇ ਵੀਰ, ਇਹਦੇ ਵੱਲ ਧਿਆਨ ਮਾਰ, ਆਹ ਮਹੀਂ ਦੀਆਂ ਨਾੜਾਂ ਵੇ, ਠੀਕ ਹੈ।
ਹਾਂਜੀ
ਕੱਦ ਨੂੰ ਕਹਿ ਕੇ ਕਿਸੇ ਨੇ ਆਖਣਾ ਇਹ ਜੱਗ ਚ ਚੋਣੀ। ਇੱਧਰ ਵੇ ਵੀਰ, ਇੱਧਰ ਲੈ ਆ ਲੈ ਲੈ
ਹਾਂ ਸਹੀ ਗੱਲ ਹੈ, ਬਿਲਕੁਲ ਬਰੀਕ ਬਰੀਕ ਚਮੜੀ ਦੀ, ਨਾੜਾਂ ਸਾਰੇ ਸਰੀਰ ਤੇ ਹੁੰਦੀਆਂ ਜੀ।
ਵੇ ਵੀਰ ਚਟਾ ਜੇ ਆ ਵੇਲਾ ਪੁੜਿਆਂ ਤੱਕ ਮਾਸਾ ਨਹੀਂ ਗਈ ਹਜੇ, ਘਟੋ ਘੱਟ ਵੀ ਜ਼ਿਆਦਾ ਨਹੀਂ ਤੇ ਹਫਤਾ
ਉਹ ਝੋਟੀ 90,000 ਦੀ ਹਾਂ ਨਾ ਦੇਣੀ ਨਾ ਆਪਾਂ, 4 ਨੰਬਰ ਵਾਲੀ ਝੋਟੀ 90,000 ਦੀ ਹਾਂ ਨਾ, ਤਾਂ ਪੰਜਵੇਂ ਨੰਬਰ ਤੇ ਝੋਟੀ ਜੇ।
90 ਦੀ ਵੀਰ, 200 ਰੁਪਏ ਛੋਟ ਕਰ। ਹਾਂਜੀ, ਇਹਦੇ ਵੀਰ ਇੱਧਰ ਵੇਖ ਝੋਟੀ, ਇਹ ਵੀਰ ਅਜੇ ਹਫਤਾ ਲੈ ਜੇ।
ਦੱਸਿਓ ਵੀਰ ਜੀ ਇਹਦੇ ਬਾਰੇ। ਲਓ ਜੀ, ਲਾਗੇ ਤੋਂ ਤੁਹਾਨੂੰ ਦਿਖਦੀਆਂ ਹੋਣੀਆਂ ਨਾੜਾਂ ਸਾਰੇ ਚੰਮ ਦੇ ਸੇਮ ਹੀ, ਭਰੀ ਪਈ ਕਰਮ ਵਾਲੀ।
ਜਿਹੜੇ ਵੀ ਵੀਰ ਨੇ ਝੋਟੀ ਲੈਣੀ ਆ, ਭਾਵੇਂ ਤੇ ਸੂਈ ਲੈ ਜੇ ਵੀਰ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ,
ਬਾਕੀ ਵੀਰ ਪਿੱਛੇ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ, ਠੀਕ ਆ।
ਠੀਕ ਜੀ,
ਬਾਕੀ ਜੇ ਕਿਸੇ ਨੇ ਸੂਈ ਵੀ ਖੜਨੀ ਹੋਊ ਝੋਟੀ ਵੀਰ, 12 ਕਿਲੋ ਦੁੱਧ ਨਾ ਨਾ ਦਵੇ, ਕਿਉਂਕਿ ਜਿੱਥੋਂ ਲਿਆਂਦੀ ਆਪਣੇ ਰਿਸ਼ਤੇਦਾਰਾਂ ਤੋਂ ਆਈ ਝੋਟੀ, ਉਹਨਾਂ ਚੋਂ ਕਿਉਂ ਨਹੀਂ ਆਪਾਂ ਕੋਈ ਕਹਿ ਤੀ, ਜਿੱਥੇ ਮਾਣ ਆ ਉਹ ਜੇ 12 ਕਿਲੋ ਝੋਟੀ ਨਾ ਦਵੇ ਯਾਰ, ਇੱਥੇ ਘਰ ਵਾੜ ਜੇ ਕੋਈ।
ਹਾਂਜੀ, ਨਹੀਂ ਬਿਲਕੁਲ ਸਹੀ, ਲਓ ਜੀ ਵੀਰ ਜੀ, ਇਹ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ।
ਇੱਧਰ ਵੇਖ ਵੀਰ, ਵੇ ਵੀਰ ਅਜੇ
ਇਹ ਗੱਲ ਸੁਣ ਕੇ ਤੇ ਮੇਰਾ ਜੀ ਕਰਦਾ ਮੈਂ ਸੌਦਾ ਮਾਰ ਲਾਂ ਤੁਹਾਡੇ ਨਾਲ।
ਇੱਧਰ ਵੇਖ ਸਹੀ ਵੀਰ, ਬਣੀ ਵੇਖ ਕਿੰਨੀ ਆ ਤੇ ਜੇ ਇੱਧਰ ਵੇਖ ਪੁੜਿਆਂ ਤੱਕ ਗਈ ਨਹੀਂ।
ਨਹੀਂ, ਆਰਡਰ ਬਹੁਤ ਹੀ ਸੋਹਣਾ ਬਣਾਇਆ ਕਰਮ ਵਾਲੀ ਨੇ ਤੇ ਪੁੜਾ ਮਾਸਾ ਨਹੀਂ ਅਜੇ ਬੈਠਾ।
ਇੱਧਰ ਵੇ ਮਾਸਾ ਨਹੀਂ ਅਜੇ ਬੈਠਾ।
ਤੇ ਕਿੰਨੇ ਦਿਨ ਲੈ ਜੂ ਵੀਰ ਜੀ?
ਮੇਰੇ ਹਿਸਾਬ ਨਾਲ ਵੀਰ 7 ਦਿਨ ਤੇ ਲਾਜ਼ਮੀ ਆ। ਬਾਕੀ ਮੇਰਾ ਵੀਰ ਨਾ ਇਸ ਚੀਜ਼ ਦੀ ਸਹੁੰ, ਇਸ ਚੀਜ਼ ਦੀ ਸਹੁੰ, ਇਹ ਵੀਰ ਦੂਜਾ ਲਾਲੇ ਕੋ ਤੀਜਾ ਲਾਲੇ, ਪਹਿਲੇ ਨਹੀਂ ਹੈਗੀ, ਪਹਿਲੇ ਨਹੀਂ ਹੈਗੀ, ਇੰਨਾ ਹੈਗਾ ਵੀ ਪਹਿਲੇ ਨਹੀਂ ਹੈਗੀ।
ਤੇ ਕਿੰਨਵਾਂ ਸੂਆ ਸੂਣ ਲੱਗੀ ਜੇ? ਤੀਜਾ ਲਾ ਲਓ, ਚਲੋ ਤੀਜਾ ਸੂਆ ਸੂਣ ਲੱਗੀ ਹੈ। ਹਾਂਜੀ ਠੀਕ ਜੀ।
ਤੇ ਇਹਦਾ ਵੀਰ ਭਲਾ ਕੀ ਚੱਕਰ ਆ, ਦਾਤਰੀ ਸਿੰਘ।
ਸਿੰਘ ਦਾਤਰੀ ਸਿੰਘ ਆ ਗਿਆ ਜੇ। ਠੀਕ ਹੈ।
ਤੇ ਜਦੋਂ ਕੋਈ ਖੜਦਾ ਵਾ ਗੱਡੀ ਦੇ ਵਿੱਚ, ਤੁਹਾਨੂੰ ਪਤਾ ਲਾਰੇ ਨਾ ਵੀ 2-4 ਦਿਨ ਡੰਗਰ ਪਹਿਲਾਂ ਸੂੰਦਾ,
ਹਾਂਜੀ ਹਾਂਜੀ ਹਾਂਜੀ। ਬਾਕੀ ਕਰਮ ਵਾਲੀ ਬਣੀ ਬਣੀ ਬਹੁਤ ਹੀ ਚੰਗੀ ਆ ਤੇ ਸਾਰੇ ਸਰੀਰ ਨਾੜਾਂ ਨਾਲ ਭਰਿਆ ਹੀ ਪਿਆ ਜੇ।
ਬਣਦੀ ਬੜੀ ਵੀਰ।
ਥਣ ਥੁਣ ਵੀ ਬਹੁਤ ਚੰਗਾ। ਤੇ ਵੀਰ ਕਹਿੰਦਾ ਵੀ ਮੇਰੇ ਮੰਨ ਲਓ ਵੀ ਕਿਸੇ ਖਾਸ ਬੰਦੇ ਕੋਲੋਂ ਆਈ 12 ਲੀਟਰ ਮੱਝ ਦੁੱਧ ਨਾ ਭਰੇ ਤੇ ਮੇਰੇ ਘਰ ਲਾ ਜੇ ਕੋਈ ਮੱਝ, ਫੁੱਲ ਗਰੰਟੀਆਂ, ਕੋਈ ਨਹੀਂ ਦਿੰਦਾ ਇੰਨੀ ਗਰੰਟੀ।
ਹਾਂਜੀ ਬਿਲਕੁਲ ਵੀਰ, 3 ਮਹੀਨਿਆਂ 'ਚ ਪੈਸੇ ਲਾਉਣ, 3 ਮਹੀਨਿਆਂ 'ਚ ਪੈਸੇ ਲਾਉਣ ਵਾਲੀ ਮਹੀਂ ਆ।
ਠੀਕ ਜੀ।
ਹਾਂਜੀ
ਚਲੋ ਇਹ ਕਰਮ ਵਾਲੀਆਂ ਬਹੁਤ ਕੁਝ ਦਿੰਦੀਆਂ।
ਬਿਲਕੁਲ ਵੀਰ।
ਕਾਲਾ ਸੋਹਣਾ ਇਹ ਕਿ ਘਰ ਬੱਝਾ ਵੀ ਸੋਹਣਾ ਲੱਗਦਾ
ਆਹ ਤੇਲ ਲਾ ਕੇ ਹੋਰ ਕਾਲਾ ਕੀਤਾ।
ਆ। ਦਾਤਰੀ ਸਿੰਘ ਆ ਗਿਆ ਝੋਟੀ ਦਾ, ਤੀਜਾ ਸੂਆ ਸੂਗੀ, 12 ਲੀਟਰ ਦੁੱਧ ਭਰੂਗੀ ਵੀਰ ਦੇ ਕਹਿਣ ਮੁਤਾਬਕ।
ਹਾਂਜੀ ਹਾਂਜੀ।
ਕੱਦ ਦਰਮਿਆਨਾ।
ਕੱਦ ਵੀਰ ਮੀਡੀਅਮ, ਬਾਰ-ਬਾਰ ਆਪਾਂ ਇਹ ਗੱਲ ਕਹਿੰਦੇ, ਇੱਥੇ ਵੀਰ ਮੇਰਾ ਕੋਈ ਆਣ ਕੇ ਆਖੇ ਵੀ ਇਹ ਕੱਛੇ ਪੈ ਜਾਣੀ ਆ, ਤੇ ਹੈ ਉਹ ਮਤਲਬ ਗੱਲਬਾਤ ਹੈ ਮੀਡੀਅਮ ਕੱਦ ਦੀ।
ਹੂੰ ਹੂੰ ਹੂੰ।
ਬਾਕੀ ਵੀਰ ਸਫਾਈਆਂ
ਬਾਕੀ ਰਾਜੀ ਰੂਜੀ ਸਹੀ ਆ, ਬਿਲਕੁਲ ਤੰਦਰੁਸਤ ਆ ਪੂਰੀ।
ਆ ਰਾਜੀ ਚੰਗੀ, ਚਾਰੂ ਬੜੀ ਵੀਰ, ਚਾਰੂ ਬੜੀ ਕਰਮ ਵਾਲੀ ਆਪਦਾ।
ਸਿੰਘ ਵੀ ਫੱਬਦਾ ਮੂੰਹ ਦੇ ਹਿਸਾਬ ਨਾਲ।
ਹਾਂਜੀ ਬਾਕੀ ਵੀਰ ਮੇਰਾ ਕੋਈ ਸੂਈ ਵੀ ਖੜਨਾ ਚਾਹਵੇ ਨਾ ਤਾਂ ਵੀ ਕੋਈ ਚੱਕਰ ਨਹੀਂ ਯਾਰ ਆਪਾਂ ਨੂੰ।
ਠੀਕ। ਸਾਈ ਬਿਆਨਾ ਕਰ ਲਿਆ ਆਪਣਾ ਤੇ ਸੂਈ ਲੈ ਜੇ, ਸਾਈ ਪੱਕੀ ਪਾ ਲੇ।
ਹਾਂ ਸਾਈ ਬਿਆਨਾ ਮੇਰਾ ਵੀਰ ਪੱਕੀ ਪਾਲੇ, ਪੱਕੀ ਪਾਲੇ,
ਮੰਨ ਲਓ ਪੱਕੀ ਸਾਈ ਤੁਸੀਂ ਕਿਹਨੂੰ 5000 ਨੂੰ ਕਹਿੰਦੇ ਜੇ, ਇਹ ਵੀ ਮਾੜਾ ਕਨਫਰਮ ਕਰ ਦਈਏ, 10 ਨੂੰ ਕਹਿੰਦੇ ਜੇ, 10,000 ਰੁਪਏ ਸਾਈ।
10 ਪਾਲੇ ਕੋਈ। ਤੇ ਬਾਕੀ ਜੇ ਕੋਈ ਵੀਰ ਇਤਰਾਜ਼ ਕੋਈ ਚੀਜ਼ ਨਿਕਲਦੀ ਵੀ ਆ ਤੁਹਾਡੇ ਚੈਨਲ ਥਰੂ ਵੀਰ, ਤੁਹਾਨੂੰ ਫੜਨ ਨਾਲੋਂ ਪਹਿਲਾਂ ਲਾਮਾ ਤੁਹਾਨੂੰ ਜਾਂਦਾ।
ਹਾਂਜੀ
ਇਹ ਤੈਨੂੰ ਮੈਂ ਦੱਸਾਂ ਵੀਰ, ਤੁਹਾਡਾ ਨੰਬਰ ਪਿਆ ਉੱਤੇ, ਠੀਕ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਇਹ ਵੀਰ ਜੇ ਕੋਈ ਇਹਦੇ ਵਿੱਚ ਕੋਈ ਲਾਮਾ ਨਿਕਲਦਾ ਤੇ ਆਪਾਂ ਸਾਈ ਉਸੇ ਵੇਲੇ ਵਾਪਸ ਕਰਾਂਗੇ।
ਬਾਕੀ ਘਰ ਵਾਲਾ ਫੋਨ ਸੁਣੇ ਨਾ ਸੁਣੇ, ਸਾਨੂੰ ਸੁਣਨਾ ਪੈਂਦਾ, ਜਿਹੜਾ ਵੀ ਕੋਈ ਲਾਉਂਦਾ ਗੱਲ ਕਰਨੀ ਪੈਂਦੀ।
ਬਿਲਕੁਲ ਵੀਰ, ਘਰੋਂ ਕਿਸੇ ਵੇਲੇ ਮਾਲ ਲੈ ਆਈਏ, ਕਿਸੇ ਦਾ ਇੱਥੇ ਪਿੱਛਾ ਮਾਰਦਾ ਵੀ ਹੋਵੇ ਨਾ ਡੰਗਰ, ਤੇ ਅਸੀਂ ਵਪਾਰੀ ਇੰਨੀ ਸ਼ਰਮ ਕਰਦੇ ਆ ਵੀ ਵੀਰ ਨਹੀਂ ਕਿਸੇ ਨੂੰ ਦੇਣਾ, ਆਪਣੇ ਘਰ ਸਵਾ ਕੇ ਦੇਵਾਂਗੇ।
ਹਾਂਜੀ ਬਿਲਕੁਲ ਸਹੀ ਗੱਲ ਹੈ।
ਅਗਲੇ ਘਰ ਮਾਸਾ ਵੀ ਨਿਕਲ ਆਇਆ ਨਾ, ਅਗਲੇ ਨੇ ਆਖਣਾ ਮੇਰਾ ਭੈਣ ਮੈਨੂੰ ਲੁੱਟ ਲਿਆ।
ਹਾਂ ਉਸੇ ਵੇਲੇ ਫੋਨ ਲਾਉਂਦੇ।
ਆਹ ਆ ਵੇ
ਠੀਕ। ਤੇ ਇਹਦਾ ਮੁੱਲ ਵੀਰ ਜੀ ਦੱਸਿਆ ਨਹੀਂ ਆਪਾਂ,
ਲੈ ਜਾ ਵੀਰ, ਜਿੰਨੇ ਚੰਗੀ ਲੱਗਦੀ
ਦੱਸਣਾ ਤੁਸੀਂ ਦੱਸਣਾ ਹੁਣ, ਕੀ ਪਤਾ ਮੇਰੇ ਸੂਤਰ ਆ ਜਾਣ ਮੈਂ ਹੀ ਲੈ ਜਾ।
85 ਦੀ ਲੈ ਜਾ ਵੀਰ, 85 ਦੀ ਕਰਾ ਲਾ
ਹੈਂ ਕਰ ਦਈਏ ਮਾਨਦਾਨ, ਕਰੋ ਆਪ ਹੀ ਕਰੋ ਯਾਰ। ਕੀ
ਇੱਕੋ ਮਿੰਟ।
ਬਾ ਵੇਖਣ ਵਾਲਾ ਸੋਚਦਾ ਘਰੇ ਨਾ ਪਹਿਲਾਂ ਨਹੀਂ ਕੀਤਾ ਹੁੰਦਾ ਗਿਟਮਿਟ, ਸਹੀ ਗੱਲ ਹੈ ਨਾ।
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ
ਤੇ ਇਦਾਂ ਦੀ ਆਪਣੀ ਕੋਈ ਗੱਲ ਨਹੀਂ ਹੁੰਦੀ, ਮੋਟਰਸਾਈਕਲ ਤੋਂ ਉਤਰੀ ਦਾ ਪਾਣੀ ਪੀਦਾ ਘੁੱਟ ਤੇ ਆਖੀਦਾ ਚਲੋ ਵੀਰ ਜੀ ਵੀਡੀਓ ਬਣਾਈਏ।
ਹਾਂਜੀ ਵੀਰ, 78,000 ਚੋਂ 200 ਰੁਪਏ ਛੋਟ ਹੋਊ।
ਤੇ ਦੱਸੀਏ ਵੀਰ ਜੀ ਇਹਦਾ ਕੀ ਹੈ? 78,000, ਦੋ ਘੱਟ 80,000 ਦੀ 200 ਰੁਪਿਆ ਛੋਟ।
ਹਾਂਜੀ
ਬਹੁਤ ਹੀ ਜਾਇਜ਼ ਮੁੱਲ ਕਰਤਾ ਵੀਰ ਨੇ ਝੋਟੀ ਦੇ ਹਿਸਾਬ ਨਾਲ।
ਬਾਕੀ ਵੀਰ ਹਿਸਾਬ ਵੇ ਆਹ ਇੱਕ ਅਗਲੇ ਬੰਨੇ ਜਿਹੜੀ ਗੁੰਮੀ ਜੀ ਨਹੀਂ ਹੁੰਦੀ, ਆਹ ਜਿਹੜੀ ਦੋਵਾਂ ਪਾਸੇ ਜਿਹੜੀ ਹੁੰਦੀ, ਇਹ ਨਾੜ ਹੁੰਦੀ, ਮੋਟੀ ਗੰਢ ਹੁੰਦੀ ਆ, ਇਹਦੀ ਨਿਸ਼ਾਨੀ ਹੁੰਦੀ ਆ।
ਹਾਂ, ਇਹ ਨਾੜ ਹੁੰਦੀ ਹੈ ਨਾ, ਨਾੜ ਦਾ ਵਲ ਹੁੰਦਾ। ਹਾਂਜੀ ਹਾਂਜੀ, ਬਿਲਕੁਲ ਸਹੀ। ਅੱਛਾ
ਇੱਥੇ ਚੰਮ ਚੜਿਆ ਹੋਵੇ, ਉਹ ਤੋਂ ਦਿਖਣੀ ਨਹੀਂ ਸਾਲੀ, ਉਹ ਫਿਰ ਦੁੱਧ ਹੀ ਨਹੀਂ ਮਾਲ ਦਿੰਦਾ।
ਠੀਕ। ਲਓ ਵੀਰ ਜੀ, ਬਹੁਤ ਹੀ ਚੰਗੀ ਦੁੱਧ ਵਾਲੀ ਨਿਸ਼ਾਨੀਆਂ ਵੀਰ ਨੇ ਤੁਹਾਨੂੰ ਸਾਰੀਆਂ ਦੱਸਤੀਆਂ।
ਬਾਕੀ ਵੀਰ ਹਾਂ ਗਰੰਟੀ ਕੋਈ ਲੈ ਜੇ
ਕੀ ਕੁਆਲਿਟੀ ਹੈ ਝੋਟੀ 'ਚ, ਇੰਨੀ ਗਾਰੰਟੀ ਮੇਰੇ ਹਿਸਾਬ ਨਾਲ ਕੋਈ ਨਹੀਂ ਚੁੱਕਦਾ।
ਨਹੀਂ ਵੀ ਆ ਯਾਰ, ਮਾਣ ਉਹਨਾਂ ਦਾ ਆਪਾਂ ਕਿਉਂ ਨਹੀਂ ਨਾ ਕਹਿਦਾ, ਜਿਹਦਾ ਮਾਣ ਹੈ ਆਪਾਂ ਤਾਂ ਕਿਹਾ।
ਮਾਣ ਹੈ ਮਾਣ। ਠੀਕ, ਆ ਜਾਓ ਹੁਣ 6ਵੇਂ ਨੰਬਰ ਤੇ।
ਆ ਵੇ ਵੀਰ, ਲੈ ਵੀਰ, ਭਾਵੇਂ ਡਬਲ ਬੈੱਡ ਦੀ ਚਾਦਰ ਪਾ ਦੇ ਉੱਤੇ।
ਲਓ ਟੈਂਕ ਜੇ ਇੱਧਰ ਰਸ਼ੀਅਨ। ਹਾਂ, ਜਿੰਨਾ ਨੂੰ ਰਾਜੀ ਝੋਟੀਆਂ, ਵੱਡੀਆਂ ਝੋਟੀਆਂ ਚੰਗੀਆਂ ਲੱਗਦੀਆਂ।
ਆ ਆਪਾਂ ਉਹਦਾ ਖਾਸ ਕਰਕੇ ਵੀਰ ਮਾਸ ਨੂੰ ਹੱਥ ਨਹੀਂ ਪਾਉਂਦੇ, ਪਰ ਸੋਹਣੀ ਲੱਗੀ ਤੇ ਤਾਂ ਲਈ।
ਹਾਂ ਹਾਂ, ਸੋਹਣੀ ਝੋਟੀ ਹੈ। ਸੂਆ ਵੀਰ ਜੀ ਦੂਜਾ ਹੋਊਗਾ?
ਪਿਓਰ ਵੀਰ ਜੀ ਦੂਜਾ ਹੋਊ।
ਪਿਓਰ ਦੂਜਾ ਸੂਆ। ਤੇ ਕੱਦ ਕਾਠ ਕੀ ਕਹਿੰਦੇ ਹੁੰਦੇ ਆ ਵੀ ਮੈਂ ਵੀਰ ਦੇ ਮੋਢੇ ਤੋਂ ਵੀ ਤਾਂ ਜਾਣਦੇ ਆ, ਤੇ ਵੀਰ ਦਾ ਵੀ ਕੱਦ ਕੋਈ 6 ਫੁੱਟ ਦੇ ਲਾਗੇ ਬੰਨੇ ਹੋਣਾ, 6 ਤੋਂ ਥੋੜਾ ਘੱਟ ਹੋਊਗਾ।
ਝੋਟੀ ਵੇ ਵੀਰ, ਕੱਦ ਕੱਢਦੀ ਪੂਰਾ ਫੁੱਲ। ਹਾਂਜੀ,
ਬਾਕੀ ਝੋਟੀ ਦਾ ਪੂਰਾ ਕੱਦ ਜੇ।
ਇਹ ਵੀਰ ਇਹਦੇ ਬਾਰੇ ਤੂੰ ਆਪ ਹੀ ਹੁਣ ਦੱਸਣਾ ਹੀ ਸਾਰਾ ਕੁਝ।
ਸੂਆ ਦੂਜਾ ਸੋਹਣਾ। ਵੀਰ ਜੀ ਕਿੰਨਾ ਟਾਈਮ ਕੱਚੀ ਆ ਇਹ?
ਝੋਟੀ ਮਹੀਨਾ ਇੱਕ ਵੀਰ ਪੱਕਾ ਰਹਿੰਦਾ ਕਾਪੀ ਤੇ,
ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਵੇਖਣ ਵਾਲਿਆਂ ਨੇ ਆਪ ਹੀ ਵੇਖ ਲੈਣਾ, ਸੋਹਣਾ ਸੋਹਣਾ ਹੀ ਹੈ, ਸਾਰਾ ਹੀ ਸੋਹਣਾ ਹੈ, ਪਰ ਇਹ ਕੁਝ ਖਰਾ ਹੀ ਸੋਹਣਾ ਜਿਹਨੂੰ 24 ਕੈਰਟ ਦਾ ਕਹਿ ਦਿੰਦੇ ਆਪਾਂ।
ਮਹੀਨਾ ਇੱਕ ਰਹਿੰਦਾ ਕਾਪੀ ਦੇ ਹਿਸਾਬ ਨਾਲ ਵੀਰ, ਮਹੀਨਾ ਰਹਿੰਦਾ ਹੀ, 5 ਦਿਨ ਉੱਤੇ ਵੀ ਖੜ ਸਕਦੀ।
ਕਾਪੀ ਦੇ ਹਿਸਾਬ ਨਾਲ ਮਹੀਨਾ। ਠੀਕ ਜੀ, 35 ਕੁ ਦਿਨਾਂ ਦਾ ਐਸਟੀਮੇਟ ਲਾ ਕੇ ਚੱਲੀਏ ਆਪਾਂ।
ਹਾਂ ਹਾਂਜੀ ਹਾਂਜੀ, ਸ਼ਾਹੀ ਸ਼ੂਈ ਵੇਖ ਲਾ,
ਲਓ ਜੀ ਵੀਰ ਜੀ, 35 ਕੁ ਦਿਨ ਖੜਦੀ। ਖਿਲਾਰੋ ਇੱਕ ਮਿੰਟ, ਖਿਲਾਰ ਲਓ ਇਹਦੇ। ਕੱਦ ਵੇਖੋ ਵੀਰ ਜੀ, ਥਣ ਥੁਣ ਚੌਵੇਂ ਹੀ ਇੱਕ ਬਰਾਬਰ, ਵਿਰਲਾਂ ਫੁੱਲ, ਛਾਈ ਜਿਵੇਂ ਕੀ ਕਹਿੰਦੇ ਹੁੰਦੇ ਕਾਲਾ ਅੰਗੂਰ ਹੁੰਦਾ, ਇੰਨੀ ਛਾਈ ਜੇ, ਤੇ ਇੱਕ ਰੰਗ ਕਾਲੀ।
ਥੋੜੀ ਜਿਹੀ ਡਰਦੀ ਕਰਮ ਵਾਲੀ। ਤੇ ਥਣ ਵੀ ਵੇਖ ਕਿੱਡਾ ਸੋਹਣਾ ਲੱਗ, ਕਾਲਾ ਅੰਗੂਰ ਹੁੰਦਾ। ਥੋੜੀ ਜਿਹੀ ਡਰਦੀ ਆ ਨਾ, ਬਾਹਰ ਬਾਹਰ ਬੂਰ ਨਹੀਂ ਕੱਢੀ ਕਿਸੇ ਨੇ ਝੋਟੀ,
ਲੈ ਜਾਓ ਵੀਰ ਜੀ, ਲੈ ਜਾਓ। ਤੇ ਵਜਨ ਦੇ ਹਿਸਾਬ ਨਾਲ ਸਿੰਗ ਇਹਦਾ ਜਿਹੜਾ ਫੇਸ ਦੇ ਹਿਸਾਬ ਨਾਲ ਸਿੰਗ ਪੂਰਾ ਫੱਬਦਾ।
ਪੂਰਾ ਫੁੱਲ।
35 ਦਿਨਾਂ ਦੇ ਕਰੀਬ ਅਜੇ ਦਿਨ ਲੈ ਜਾਊਗੀ। ਕਾਪੀ ਦੇ ਹਿਸਾਬ ਨਾਲ 30 ਦਿਨ। ਉਦਾਂ ਵੀਰ ਕਹਿੰਦਾ ਵੀ 5 ਦਿਨ ਉੱਤੇ ਰੱਖ ਕੇ ਚੱਲ ਲਓ ਕਿਤੇ।
ਬਹੁਤੇ ਵੀਰ ਆਪਾਂ ਮੇਰੀ ਗੱਲ ਸੁਣ ਵੀਰ, ਬਹੁਤੇ ਆਪਾਂ ਗਿਆਨੀ ਦੇ ਹੈ ਨਹੀਂ ਉਹ।
ਹਾਂ, ਬਿਲਕੁਲ ਸਹੀ ਗੱਲ ਹੈ।
ਬਾਕੀ ਜਿਹੜੇ ਹਿਸਾਬ ਨਾਲ ਵੀਰ ਬਾਹਰ ਮਾਲ ਆ ਨਾ, ਇਹ ਝੋਟੀ ਜਿਹੜਾ ਵੀਰ ਮੇਰਾ ਕੋਈ ਮਹੀਨਾ ਸਾਂਭੂਗਾ ਨਾ, ਘੱਟੋ ਘੱਟ ਜ਼ਿਆਦਾ ਨਹੀਂ ਤੇ ਕੋਈ 30 ਤੋਂ 32 ਹਜ਼ਾਰ ਰੁਪਏ ਜੋੜਨ ਵਾਲੀ।
ਹਾਂਜੀ ਹਾਂਜੀ, ਠੀਕ ਹੈ। ਉਹਦੇ ਹੁਣ ਮੁੱਲ ਸੁਣ ਕੇ ਪਤਾ ਲੱਗੂਗਾ।
ਠੀਕ, ਆਪਾਂ ਵੀਡੀਓ, ਮੇਰੀ ਗੱਲ ਸੁਣੋ, ਆਪਾਂ ਵੀਡੀਓ ਤਾਂ ਪਾ ਦਿੰਨੇ ਆ ਵੀਰ, ਭਲਾ ਕੀ ਚੱਕਰ ਹੁੰਦਾ, ਬੁੱਚ ਪੈਸਾ ਹੋਵੇ ਕੋਲ ਤੇ ਮਾਲ ਹੋਰ ਆਜੂ, ਕੀ ਪਤਾ ਹੋਰ ਕਿਸੇ ਦੇ ਕਰਮਾਂ 'ਚ ਜਿੰਨੇ ਕੋਈ ਆਪਣਾ ਮੁਨਾਫਾ ਖੱਟਣਾ ਹੋਵੇ।
ਹਾਂਜੀ, ਹਾਂ, ਬਿਲਕੁਲ ਸਹੀ ਗੱਲ ਜੀ।
ਠੀਕ ਆ ਬਾਕੀ ਵੀਰ, ਹਾਂਜੀ ਹਾਂਜੀ, ਬਾਕੀ ਆਪਣੇ ਤੋਂ ਜਗ੍ਹਾ ਵੀ ਵਾਧੂ ਆ, ਪੱਠਾ ਦੱਥਾ ਵੀ ਵਾਧੂ ਮਾਲ।
ਪਤਾ ਕੀ ਹੈ, ਇਹ ਇੱਕ ਲਾਟਰੀ ਹੁੰਦੀ ਹੈ, ਇਹ ਵੀ ਦੇਣੀ ਚਾਹੀਦੀ ਇੱਕ ਅੱਧੀ। ਹਾਂ ਹਾਂ
ਆਪਾਂ ਇਹ ਆ ਵੀ ਜੇ ਤਿਆਰ ਕਰਕੇ ਵੇਚਾਂਗੇ ਤੇ ਫਿਰ ਕੋਈ ਮੁੱਲ ਹੋਰ ਹੋਊ।
ਹਾਂ, ਨਹੀਂ ਮਹਾਰਾਜ ਦੀ ਫੁੱਲ ਕਿਰਪਾ ਐਵੇਂ ਆਖੀਏ।
ਹਾਂਜੀ, ਝੋਟੀ ਬਸ
ਤੇ ਵੀਰ ਦਾ ਸੱਚ ਬੋਲਣ ਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਹੁੰਦਾ ਵੀ ਬੰਦਾ ਰੱਜਿਆ ਪੁੱਜਿਆ, ਕੋਈ ਭੁੱਖ ਨਹੀਂ ਹੈਗੀ।
ਵੀਰ, ਬੜੇ ਵੀਰ ਫੋਨ ਕਰਦੇ ਆ, ਆਂਦੇ ਵੀਰ ਆਪਾਂ ਮਾਲ ਹੀ ਤੁਹਾਡੇ ਤੋਂ ਲੈਣਾ।
ਹਾਂ,
ਤੇ ਹੁਣ ਮਾਲ ਵੀਰ ਲੋਕ ਵੀਰ ਕੋਈ ਉਹ ਮੱਝਾਂ ਵੱਡੀਆਂ ਮੰਗਦੇ, ਉਹ ਨਹੀਂ ਅਸੀਂ ਉਹਨਾਂ ਬਾਰੇ ਨਹੀਂ ਵੀਰ, ਅਸੀਂ ਉਹ ਨਹੀਂ ਦੇ ਸਕਦੇ, ਉਹ ਸਰਕਾਰੀ ਪਾਸ ਹੋਈਆਂ ਮੱਝਾਂ ਸਾਡੇ ਤੋਂ ਵੱਡੀਆਂ ਵੱਡੀਆਂ।
ਵਿਸ਼ਵਾਸ ਵੀਰ ਬੜੀ ਵੱਡੀ ਚੀਜ਼ ਹੁੰਦੀ ਹੈ, ਬਣ ਗਿਆ ਤੁਹਾਡੇ ਤੇ ਲੋਕਾਂ ਦਾ। ਠੀਕ ਹੈ ਜੀ। ਲਓ ਵੀਰ ਜੀ, ਵੱਡੀਆਂ ਮੱਝਾਂ ਵੀਰ ਦੇ ਕੋਲ 20-20 ਕਿੱਲੋ ਵਾਲੀਆਂ।
ਤੇ ਬਾਕੀ ਆਪਣਾ ਮੇਨ ਕੰਮ ਵੀਰ ਦੁੱਧ ਦਾ ਆਪਣਾ ਵਾ, ਘਰਾਂ ਘਰਾਂ 'ਚ ਵੀ ਦੁੱਧ, ਬਾਕੀ ਮੇਨ ਇਹ ਤੇ ਆਪਣਾ ਸ਼ੌਂਕੀ।
ਠੀਕ ਜੀ। ਇਹ ਤੋਹਫਾ ਫਿਰ ਕਿੰਨੇ ਦਾ ਦੇਣਾ ਆਪਾਂ?
ਲੈ ਜਾ ਵੀਰ, ਤੂੰ ਹੀ ਦੱਸ ਦੇ, ਨਹੀਂ ਕਰਾ ਲਾ ਜਿੱਦਾਂ ਮਰਜ਼ੀ
ਹਾਂਜੀ, ਨਹੀਂ ਤੁਸੀਂ ਦੱਸਣਾ। ਰੇਟ ਆਪਾਂ ਕਰਨਾ ਬਿਲਕੁਲ ਜਾਇਜ਼ ਆ।
ਕਰਾ ਲਾ ਵੀਰ।
ਇਹ ਜਿੱਦਾਂ ਕਹਿੰਦੇ ਨੇ ਲਾਟਰੀ ਪਾ ਲਈ ਕਿਸੇ ਨੇ, ਕਮੇਟੀ ਆ।
ਤਿਆਰ ਹੋਈ ਤੇ ਵੀਰ ਭਾਵੇਂ 1.5 ਦੀ ਵੇਚ ਲਾ,
ਠੀਕ ਜੀ, ਉਹ ਤੇ ਦਿਖ ਨਹੀਂ ਦਿਆ। ਹੁਣ ਦੱਸੀਏ,
ਤਿਆਰ ਹੋਈ ਭਾਵੇਂ 1.5 ਦੀ ਵੇਚ ਲਾ, ਹੁਣ 1.10 ਦੀ ਦੇ ਦਈਏ।
ਹੁਣ ਇੱਕ ਦਸ ਦੀ ਪੂਰੇ ਦੀ ਕਰ ਦਈਏ।
ਹਾਂਜੀ, ਨਹੀਂ ਵੀਰ, ਔਖਾ ਹੋਣਾ ਆਪ।
ਔਖਾ ਹੈ ਨਾ।
ਹਾਂ, ਆਪਾਂ ਬਹੁਤੀ ਤੁਹਾਨੂੰ ਦੱਸਿਆ ਕਮਾਈ ਰੱਖ ਕੇ ਨਹੀਂ ਆਪਾਂ ਤੁਰਦੇ।
ਚੱਲ 8000 ਛੱਡ ਦੇ, ਇੱਕ ਦੋ ਦੀ ਦੇ ਦਈਏ।
ਕਰਾ ਲਾ ਵੀਰ, ਕੋਈ 200 ਰੁਪਏ ਛੋੜ ਕਰ ਦਾਂ।
ਚੱਲ ਠੀਕ। ਲਓ ਵੀਰ ਜੀ, 1,01,000 ਦੀ।
ਇੱਕ ਇੱਕ ਦੀ ਹੋ ਗਈ ਵੀਰ। ਹਾਂਜੀ, ਨਾੜਾ ਨੂੜਾ ਵੀਰ ਚੈੱਕ ਕਰਾ, ਨਾੜਾ ਚੈੱਕ ਕਰਾ।
ਤੇ ਬਾਕੀ ਚਲੋ ਸਾਰੀ ਸੋਹਣੀ ਕਰਮ ਵਾਲੀ, ਤਾਰੀਫ ਲਈ ਮੇਰੇ ਕੋਲ ਹੋਰ ਸ਼ਬਦ ਨਹੀਂ ਹੈਗੇ ਵੀ ਇਹਦੀ ਤਾਰੀਫ ਕਰਾਂ।
ਹਾਂਜੀ
ਬਾਕੀ ਥਣ ਵੀ ਚਵੇਂ ਇੱਕ ਬਰਾਬਰ, ਢਿੱਲਾਂ ਢੁੱਲਾਂ ਪੂਰੀਆਂ, ਕੱਦ ਵਜਨ ਪੂਰਾ ਫੁੱਲ, ਸਿੰਗਾਂ ਦੀ ਕੁੰਡੀ।
ਵੀਰ, ਆਪਾਂ ਬਹੁਤਾ ਗਿਆਨ ਨਹੀਂ ਦਿੰਦੇ, ਬਹੁਤਾ ਜ਼ਿਆਦਾ ਆਪਾਂ ਨਹੀਂ ਗਿਆਨ ਦਿੰਦੇ, ਕਿਉਂਕਿ ਘਰ ਵਾਲਿਆਂ ਦੇ ਮੁਤਾਬਕ 14.5 14 ਕਿਲੋ ਦੁੱਧ ਨੇ ਪਹਿਲੇ ਸੂਏ ਕੱਢੇ।
ਹਾਂ ਠੀਕ ਜੀ।
ਠੀਕ ਆ, ਬਾਕੀ ਵੀਰ ਆਪਣਾ ਕੋਈ ਹਿਸਾਬ ਲਾ ਲੇ, ਜਿੱਡੀ ਝੋਟੀ ਪਲੀ ਆ, 16 17 ਕਿਲੋ ਦੁੱਧ ਕੀ ਜਾਂਦਾ, ਪਹਿਲੀ ਗੱਲ ਵੱਧ ਚਾਹੀਦਾ।
ਨਹੀਂ, ਜਿੱਡੀ ਝੋਟੀ ਕੱਢਣਾ ਵੀ ਚਾਹੀਦਾ, ਕੱਢਣਾ ਚਾਹੀਦਾ। ਕੱਢੂਗੇ।
ਬਾਕੀ ਵੀਰ ਜੇ ਕੋਈ ਖੜ ਕੇ ਜਾ ਕੇ, ਜੇ ਕੋਈ ਖੜ ਕੇ ਲਾਲਾ, ਕਈ ਮੇਰੇ ਵੀਰ ਗੁੱਸਾ ਨਾ ਕਰਨ, ਕਈ ਮੇਰੇ ਵੀਰ ਨਾ ਪੈਸੇ ਲਾਉਣ ਦੇ ਸ਼ੌਕੀਨ ਹੁੰਦੇ ਤੇ ਮੁੜ ਕੇ ਬਾਈ ਦੀ ਧਰੇਕ ਨਾ ਫੇਰ ਉਹਦੀ ਕੋਈ ਗਰੰਟੀ ਆਪਣੀ ਕਿਸੇ ਡੰਗਰ ਦੀ ਵੀ ਕੋਈ ਗਰੰਟੀ ਨਹੀਂ ਆਪਣੀ ਸੇਵਾ ਵੀਰ ਆਪਾਂ।
ਜਿਹੜਾ 14-15 ਕਿਲੋ ਦੁੱਧ ਹੈ ਵੀਰ ਬੜਾ ਹੁੰਦਾ। ਹਾਂ, ਉਹਦੀ ਕਾਹਦੀ ਗਰੰਟੀ? ਸਹੀ ਗੱਲ ਹੈ। ਲਓ ਵੀਰ ਜੀ, ਸੇਵਾ ਦੀ ਗਰੰਟੀ ਫੁੱਲ ਆ, ਸੇਵਾ ਕਰੋ ਤੇ ਕਰਮ ਵਾਲੀਆਂ ਘਰ ਭਰਨਗੀਆਂ, ਧਰੇਕ ਨਾ ਬੰਨੋਗੇ ਤੇ।
ਹਾਂਜੀ ਹਾਂਜੀ ਵੀਰ, ਇਹ 1 ਲੱਖ ਤੇ ਇੱਕ ਦੀ 200 ਰੁਪਇਆ ਛੋਟ ਕਰਦਾ।
ਠੀਕ ਵੀਰ ਜੀ, ਦੱਸਤਾ ਆਪਾਂ। ਤੇ ਆਹ ਵੈੜ ਵੀਰ ਜੀ,
ਵੈੜ ਵੀਰ ਜੀ ਵੇਖ ਲਓ, ਦੂਜਾ ਸੂਆ ਸੂਈ ਜੇ, ਮਗਰ ਵੱਛੀ ਜੇ।
ਤੇ ਜਰਸੀ ਕ੍ਰੋਸ ਆ।
ਆਹ ਵੇਖੋ ਨਾੜੂ ਨਾਲ ਜੇ ਬੱਚੇ ਦੇ, ਵੱਛੀ ਜੇ, ਵੱਛੀ ਵੀ ਚੰਗੀ ਜੇ।
ਠੀਕ ਜੀ। ਲਓ ਜੀ, ਫੀਮੇਲ ਕਾਫ ਆ ਪਿੱਛੇ, ਬਹੁਤ ਹੀ ਖੂਬਸੂਰਤ ਚੰਗੀ ਵੱਛੀ ਆ।
ਹਾਂਜੀ
ਤੇ ਕਿੰਨੇ ਦਿਨਾਂ ਦੀ ਸੂਈ ਜੇ?
ਵੀਰ ਜੀ, ਅੱਜ ਪੰਜਵਾਂ ਕੁ ਦਿਨ ਜੇ, ਪੂਰਾ ਫੁੱਲ ਜਿਹਨੂੰ ਆਂਦੇ ਨਾ, ਆਪਣੇ ਤੋਂ ਵੀਡੀਓ ਬਣੀ ਜੇ, ਪੂਰਾ ਗਾਂਦੇ ਮਾਰਨ ਦਾ ਹੀ ਕਰਮਾਂ ਵਾਲੀ।
ਅੱਛਾ ਠੀਕ ਹੈ ਜੀ।
ਹਾਂਜੀ, ਅਜੇ ਨਾ ਵੰਡ ਨਹੀਂ ਜੇ ਇਹਨੂੰ ਮਾਸਾ ਵੀ ਪਾਇਆ ਤੇ ਨਾ ਹੀ ਅਜੇ ਖਾਂਦੀ ਜੇ, ਐਵੇਂ ਤੁਹਾਨੂੰ ਆਖਾਂ ਚੋਕਰ ਚਾਕਰ ਖਾਂਦੀ।
ਲਓ ਜੀ, ਠੀਕ ਹੈ। ਵਾਂਟ ਨਹੀਂ ਖਾਂਦੀ ਅਜੇ। ਤੇ ਦੁੱਧ ਕਿੰਨਾ ਜੇ?
ਦੁੱਧ ਵੀ 14 ਕਿਲੋ ਬੋਲਾ ਹੀ ਹੋਊ, ਪੂਰੀ ਫੋਕੇ, ਮਾਸਾ ਜਿੰਨਾ ਨੀ ਵੀਰ।
14 ਲੀਟਰ ਜਿਹੜਾ ਦੁੱਧ। ਚਵਾਈ ਚੁਈ ਆ ਸਾਫ, ਕੋਈ ਭੂਰ ਛਿੱਟਾ ਨਹੀਂ। ਠੀਕ, ਖੋਲੋ ਵੀਰ ਜੀ, ਖੋਲ ਕੇ ਵਿਖਾਈਏ।
ਚਵਾਈ ਵੀ ਏਡੀ ਚੰਗੀ ਵੀ ਖਾਲੀ ਛੱਡ ਦੇ।
ਚਵਾਈ ਦੀ ਨੰਬਰ 1 ਆ, ਨਿੱਕਾ ਨਿੱਕਾ ਜਿਹਾ ਸਿੰਗ ਆ ਗਿਆ।
ਹਾਂਜੀ,
ਤੇ ਬਾਕੀ ਕੋਈ ਘੂਰ ਦੀ ਘਰ ਦੀ ਹੋਵੇ ਕੋਈ।
ਮਾਸਾ ਜਿੰਨਾ ਨੀ ਵੀਰ।
ਠੀਕ ਜੀ। 14 ਲੀਟਰ ਮੌਕੇ ਦੁੱਧ ਤਿਆਰ ਆ, ਚਵਾਈ ਇੱਕ ਨੰਬਰ ਜੇ।
ਤੇ ਵੀਰ ਵੰਗਾ ਪਾ ਕੇ ਚੋਈ ਦੀ,
ਜਰਸੀ ਕ੍ਰੋਸ ਆ, ਵੰਗਾ ਲਾਉਂਦੇ ਜੇ?
ਵੰਗਾ ਲਾ ਕੇ।
ਵੰਗਾ ਲਾਈਦਾ ਜੀ।
ਪਤਾ ਕੀ ਚੱਕਰ ਹੈ, ਆਪਾਂ ਮੁੜ ਕੇ ਇਦਾਂ ਕਹੀ ਜਾਈਏ, ਕਿਉਂਕਿ HF ਤੇ ਹੈ ਨਹੀਂ ਵੀ ਇਦਾਂ ਬੈਠੇ ਰਹੋ।
ਹਾਂਜੀ ਹਾਂਜੀ।
ਵੰਗਾ ਲਾ ਕੇ ਚੋਈ ਦੀ ਆ, ਬਾਕੀ ਇਹ ਆ ਵੀ ਚਵਾਈ ਚੋਈ ਚੰਗੀ ਹੈ।
ਸਿੱਧ ਪੱਧਰੀ ਵੈੜ ਆ, ਬਿਲਕੁਲ ਚੰਗੀ ਹੈ।
ਹਾਂਜੀ ਹਾਂਜੀ
ਜਰਸੀ ਕ੍ਰੋਸ ਆ ਗਈ ਜੇ।
ਬਿਲਕੁਲ,
ਮੋੜੋ ਵੀਰ ਜੀ, ਮੋੜੋ।
ਐ ਠੰਡੀ ਧੀਰੀ ਜੇ ਕਰਮ ਵਾਲੀ, ਉਹ ਨਹੀਂ ਫੂਕਾਂ ਵਾਲੀ ਨਹੀਂ ਹੈਗੀ ਆਵੇ, ਜਿੱਦਾਂ ਮਰਜ਼ੀ ਖਿਲਾਰ ਛੱਡ।
ਬਿਲਕੁਲ ਠੰਡੀ ਧੀਰੀ, ਮਿੱਠਾ ਜਿਹਾ ਸੁਭਾਅ ਆ, ਫੇਸ ਨਿੱਕਾ ਜਿਹਾ ਬਹੁਤ ਸੋਹਣਾ, ਸਿੰਗ ਫੱਬਦਾ ਮੂੰਹ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹ ਸਿੰਘ ਵੀਰ ਉਹ ਪੂੰਗ ਜੀ ਉੱਗ ਆਉਂਦੀ ਕੁੜੀ ਇਹ ਵੀ
ਹਾਂ, ਨਹੀਂ ਇੰਨੇ ਕੁ ਤਾਂ ਕੋਈ ਹੁੰਦਾ ਵੀ ਨਹੀਂ ਹੈ। ਚਲੋ ਵੱਡਾ ਸਿੰਗ ਹੋਵੇ ਉਹ ਤਾਂ ਆਪਾਂ ਕਹਿ ਦਿੰਦੇ ਵੀ ਚੰਗਾ ਨਹੀਂ ਲੱਗਦਾ, ਇਹ ਤੇ ਇਹਦੇ ਕੱਦ ਵਜਨ ਦੇ ਹਿਸਾਬ ਨਾਲ ਫੱਬਣ ਦਿਆ।
ਨਹੀਂ, ਇਹ ਉੱਗ ਆਉਂਦੀ ਮਗਰ। ਹਾਂਜੀ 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 ਵੀਰ, ਮੇਰੇ ਹਿਸਾਬ ਨਾਲ ਚਲੋ ਬਹੁਤਾ ਨਹੀਂ ਤੇ 18 19 ਕਿਲੋ ਦੁੱਧ ਦਊ ਕਰਮ ਵਾਲੀ। ਬਾਕੀ ਇਹਨੂੰ ਭਾਵੇਂ ਧੁੱਪੇ ਬੰਨ ਕੇ ਨਾ ਕੋਈ ਤੇ ਜਿੱਦਾਂ ਮਰਜ਼ੀ, ਇਹ ਕਿਤੇ ਜ਼ਬਾਨ ਨਾ ਕੱਢੂਗੀ।
ਮੌਕੇ ਤੇ 14 ਲੀਟਰ,
13 ਹੀ ਲਾ ਲਾ ਯਾਰ, ਪੱਕਾ ਹੋਊਗਾ।
13 ਲੀਟਰ ਮੌਕੇ ਤੇ ਦੁੱਧ ਤਿਆਰ, ਮਗਰ ਵੱਛੀ।
ਹਾਂਜੀ ਵੇਖ ਲਓ ਵੀਰ ਜੀ।
ਤੇ ਰੇਟ ਵੀਰ ਜੀ ਇਹਦਾ ਦੱਸ ਦਈਏ ਮਾੜਾ ਜਿਹਾ,
ਹਾਂ ਨਾ ਹੀ ਵੀਰ, 55 ਦੀ ਦੇਣੀ,
ਕਰਨਾ ਕੁਝ ਮਾਨਤਾਨ?
ਹਜ਼ਾਰ ਛਡਾਲਾ ਵੀਰ,
ਦੋ ਛੱਡ ਦਈਏ,
ਦੋ ਜਾਂ ਫਿਰ ਵੀਰ 200 ਛੋਟ ਹੀ ਹੋਣੀ ਬਸ।
ਚਲੋ।
53 ਜਾਂ 200 ਛੋਟ ਹੋਊ।
ਲਓ ਵੀਰ ਜੀ, 53,000 ਚੋਂ 200 ਰੁਪਿਆ ਛੋਟ।
ਹਾਂਜੀ।
13 ਲੀਟਰ ਜਿਹੜਾ ਮੌਕੇ ਦੁੱਧ।
ਫੋਨ ਨਾ ਕੋਈ ਵੀ ਲਾਵੇ।
ਠੀਕ। ਤੇ ਹੋਰ ਕੋਈ ਬੇਨਤੀ ਵੀਰ ਜੀ ਕਰੀਏ ਆਪਾਂ?
ਬੇਨਤੀ ਵੀਰ ਜੀ ਇਹੋ ਹੀ ਆ ਵੀ ਆਪਣਾ ਮਾਲ ਜਿਹੜਾ ਵੀ ਆਪਾਂ ਤੁਸੀਂ ਲੈਂਦੇ ਜੇ, ਚਲੋ ਉਦਾਂ ਵੀ ਆਪਣਾ ਮਾਨਸੇ ਵੀ ਜਾਂਦਾ ਵਾ ਮਾਲ, ਦਸੂਹੇ ਵੀ, ਇੱਧਰ ਸਾਰੇ ਜਾਂਦਾ ਵਾ।
ਹਾਂਜੀ। ਹਾਂਜੀ।
ਪਰ ਆਪਣੀ ਬੇਨਤੀ ਇਹ ਹੁੰਦੀ ਆ ਵੀ ਬਹੁਤੇ ਕਾਹਲੇ ਨਾ ਪਿਆ ਕਰੋ।
ਹਾਂਜੀ।
ਜੇ ਨਹੀਂ ਕੋਈ ਆ ਸਕਦਾ, ਘੱਟੋ ਘੱਟ ਦੋ ਟਾਈਮ ਵੀਡੀਓ ਕਾਲ ਤੇ ਜ਼ਰੂਰ ਚਵਾਇਆ ਕਰੋ।
ਬੜੀ ਸੋਹਣੀ ਗੱਲ।
ਠੀਕ ਆ ਮੇਰਾ ਵੀਰ, ਹੁਣ ਨਾਲੇ ਆਪਣਾ ਕੋਈ ਡੰਗਰ ਡੱਕਿਆ ਕੋਈ ਸਾਬਤ ਕਰ ਜੇ, ਆਪਾਂ ਮੈਂਹ ਫ੍ਰੀ ਦੇ ਦਾਂਗੇ।
ਠੀਕ।
ਆਪਣੀ ਆਦਤ ਆ। ਬਾਕੀ ਵੀਰ ਮਹਾਰਾਜ ਦਾ ਰੱਜਿਆ ਬੰਦਾ ਰੱਜਦਾ, ਬੰਦਾ ਨਹੀਂ ਰਜਾਉਂਦਾ।
ਬਿਲਕੁਲ ਸਹੀ ਗੱਲ।
ਤੇ
ਲਓ ਜੀ, ਬਹੁਤ ਹੀ ਖੂਬਸੂਰਤ ਗੱਲਾਂ ਵੀਰ ਨੇ ਕਹਿ ਤੀਆਂ। ਵੀਰ ਦੀ Full ਗਾਰੰਟੀ ਸਾਰੇ ਮਾਲ ਦੀ, ਜਿੰਨਾ ਦੁੱਧ ਦੱਸਿਆ ਓਨਾ ਨਿਕਲੂਗਾ ਤੇ ਲੈ ਜਿਓ, ਨਹੀਂ ਤੇ ਵੀਰ ਦੇ ਘਰ ਬੱਝੀਆਂ, ਦੁੱਧ ਦਾ ਕੰਮ ਹੈ ਵੀਰ ਦਾ।
ਤੇਲ ਪਾ ਕੇ ਦਵਾਂਗੇ ਜਿਹੜੇ
ਠੀਕ ਜੀ। ਲਓ ਵੀਰ ਜੀ, ਪੂਰੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।
ਹੋਰ ਵੀ ਸੀ ਵੀਰ ਬਸ।